ਦੋਸਤੋ, ਮੇਰਾ ਨਾਮ ਮਨਦੀਪ ਸਿੰਘ ਹੈ। ਮੈਂ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ। ਮੈਂ ਆਪਣੇ ਮਾਂ-ਪਿਓ ਦਾ ਇਕਲੌਤਾ ਪੁੱਤ ਹਾਂ। ਮੈਂ ਛੋਟੀ ਉਮਰ ਵਿੱਚ ਹੀ ਮਿਹਨਤ ਕਰਕੇ ਕੈਨੇਡਾ ਵਿੱਚ ਨੌਕਰੀ ਕਰਨ ਲਈ ਚਲਾ ਗਿਆ ਸੀ। ਘਰ ਵਿੱਚ ਮੇਰੇ ਮੰਮੀ ਪਾਪਾ ਤੇ ਮੇਰੀ ਪਤਨੀ ਰਾਜਵੀਰ ਰਹਿੰਦੀ ਸੀ। ਜਦੋਂ ਮੈਂ ਕੈਨੇਡਾ ਗਿਆ, ਉਦੋਂ ਮੇਰੀ ਪਤਨੀ ਰਾਜਵੀਰ 7 ਮਹੀਨਿਆਂ ਦੀ ਪ੍ਰੈਗਨੈਂਟ ਸੀ। ਮੈਂ ਉਸ ਨਾਲ ਵਾਅਦਾ ਕੀਤਾ ਸੀ ਕਿ ਬੱਚਾ ਹੁੰਦੇ ਹੀ ਮੈਂ ਵਾਪਸ ਆ ਜਾਵਾਂਗਾ, ਪਰ ਕੰਪਨੀ ਵਿੱਚ ਅਚਾਨਕ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਮੈਨੂੰ ਇੱਥੇ 3 ਮਹੀਨੇ ਹੋਰ ਰਹਿਣਾ ਪਿਆ। ਹੌਲੀ-ਹੌਲੀ ਕਰਕੇ ਹੁਣ 10 ਮਹੀਨੇ ਹੋ ਚੁੱਕੇ ਸਨ ਤੇ ਮੇਰੇ ਵਾਪਸ ਆਉਣ ਦਾ ਟਾਈਮ ਹੋ ਗਿਆ ਸੀ। ਰਾਜਵੀਰ ਤੇ ਆਪਣੇ ਬੱਚੇ ਨੂੰ ਮਿਲਣ ਦੇ ਲਈ ਮੈਂ ਬਹੁਤ ਖੁਸ਼ ਸੀ। ਕੈਨੇਡਾ ਤੋਂ ਆ ਕੇ ਜਦੋਂ ਮੈਂ ਆਪਣੇ ਘਰ ਪਹੁੰਚਿਆ, ਮੈਂ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਮੰਮੀ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤੇ ਮਹਿਸੂਸ ਕੀਤਾ ਮੰਮੀ ਮੈਨੂੰ ਦੇਖ ਕੇ ਖੁਸ਼ ਹੋਣ ਦੀ ਬਜਾਏ ਡਰ ਗਈ ਸੀ। ਮੈਂ ਘਰ ਦੇ ਅੰਦਰ ਗਿਆ, ਪਾਪਾ ਸਾਹਮਣੇ ਬਰਾਂਡੇ ਵਿੱਚ ਬੈਠੇ ਹੋਏ ਸਨ। ਮੈਂ ਮਹਿਸੂਸ ਕੀਤਾ ਕਿ ਮੇਰੇ ਮੰਮੀ ਪਾਪਾ ਦੇ ਚਿਹਰੇ 'ਤੇ ਅਜੀਬ ਜਿਹੀ ਮਾਯੂਸੀ ਸੀ। ਮੇਰੇ ਆਉਣ ਦੀ ਖੁਸ਼ੀ ਉਹਨਾਂ ਦੇ ਚਿਹਰੇ 'ਤੇ ਦਿਖਾਈ ਨਹੀਂ ਦੇ ਰਹੀ ਸੀ। ਮੈਨੂੰ ਘਰ ਵਿੱਚ ਆਏ ਲਗਭਗ 15 ਮਿੰਟ ਹੋ ਗਏ ਸਨ, ਪਰ ਘਰ ਵਿੱਚ ਰਾਜਵੀਰ ਤੇ ਮੇਰਾ ਬੱਚਾ ਦੋਵੇਂ ਹੀ ਅਜੇ ਤੱਕ ਨਹੀਂ ਦਿਸੇ ਸਨ। ਆਖਿਰ ਮੇਰੀ ਪਤਨੀ ਰਾਜਵੀਰ ਤੇ ਮੇਰਾ ਬੱਚਾ ਉਹ ਦੋਵੇਂ ਕਿੱਥੇ ਸੀ? ਸੋ ਦੋਸਤੋ, ਸ਼ੁਰੂ ਕਰਦੇ ਹਾਂ ਅੱਗੇ ਦੀ ਕਹਾਣੀ ਵਿਸਤਾਰ ਨਾਲ। ਮੈਂ ਏਅਰਪੋਰਟ 'ਤੇ ਸੀ। ਮੈਂ ਆਫਿਸ ਦੇ ਕੰਮ ਲਈ ਕੈਨੇਡਾ ਜਾ ਰਿਹਾ ਸੀ। ਮੇਰੇ ਨਾਲ ਮੇਰੀ ਪ੍ਰੈਗਨੈਂਟ ਪਤਨੀ ਰਾਜਵੀਰ ਮੈਨੂੰ ਛੱਡਣ ਦੇ ਲਈ ਆਈ ਸੀ। ਰਾਜਵੀਰ ਮੇਰੇ ਗਲ ਨਾਲ ਲੱਗ ਗਈ ਸੀ। ਉਸ ਦੀਆਂ ਅੱਖਾਂ ਵਿੱਚ ਡਰ ਤੇ ਪਿਆਰ ਦੇ ਜਜ਼ਬਾਤ ਸਨ। ਮੈਨੂੰ ਜਾਂਦਿਆਂ ਹੋਇਆਂ ਦੇਖ ਕੇ ਰਾਜਵੀਰ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਉਸਨੇ ਰੋਂਦੇ ਹੋਏ ਮੈਨੂੰ ਕਿਹਾ, ਜਲਦੀ ਵਾਪਸ ਆ ਜਾਣਾ ਮਨਦੀਪ, ਤੇਰੇ ਬਿਨਾਂ ਮੇਰਾ ਮਨ ਨਹੀਂ ਲੱਗੇਗਾ। ਰਾਜਵੀਰ ਨੇ ਮੇਰੇ ਮੋਢੇ 'ਤੇ ਸਿਰ ਰੱਖ ਕੇ ਕਿਹਾ ਸੀ। ਰਾਜਵੀਰ ਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਮੈਨੂੰ ਬਹੁਤ ਚਿੰਤਾ ਹੋਣ ਲੱਗੀ ਸੀ, ਪਰ ਮੇਰੀ ਵੀ ਮਜਬੂਰੀ ਸੀ, ਜਾਣਾ ਬਹੁਤ ਜ਼ਰੂਰੀ ਸੀ। ਮੈਂ ਰਾਜਵੀਰ ਦੀ ਨੱਕ ਖਿੱਚਦੇ ਹੋਏ ਕਿਹਾ, ਸਾਡਾ ਛੋਟਾ ਜਿਹਾ ਰਾਜਾ ਜਾਂ ਰਾਣੀ ਜੋ ਵੀ ਹੋਵੇਗਾ, ਉਸ ਦਾ ਚੰਗੀ ਤਰ੍ਹਾਂ ਧਿਆਨ ਰੱਖੀਂ। ਮੈਂ ਆਉਂਦੇ ਹੀ ਸਭ ਤੋਂ ਪਹਿਲਾਂ ਉਸ ਨੂੰ ਹੀ ਗੋਦੀ ਵਿੱਚ ਚੱਕਾਂਗਾ। ਰਾਜਵੀਰ ਨੇ ਹੱਸਦੇ ਹੋਏ ਹੰਝੂ ਪੂੰਝੇ। ਮੇਰੀ ਮੰਮੀ ਪਾਪਾ ਵੀ ਨਾਲ ਆਏ ਸੀ। ਮੰਮੀ ਮੈਨੂੰ ਕਹਿਣ ਲੱਗੀ, ਪੁੱਤ ਜਲਦੀ ਜਲਦੀ ਕੰਮ ਨਿਪਟਾ ਕੇ ਵਾਪਸ ਆ ਜਾਣਾ। ਰਾਜਵੀਰ ਇਕੱਲੀ ਹੈ, ਤੂੰ ਚੰਗੀ ਤਰ੍ਹਾਂ ਜਾਣਦਾ ਹੈ ਕਿ ਇਸ ਸਮੇਂ ਰਾਜਵੀਰ ਨੂੰ ਤੇਰੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਮੰਮੀ ਪਾਪਾ ਦੇ ਪੈਰ ਛੂਹ ਕੇ ਉਹਨਾਂ ਤੋਂ ਆਸ਼ੀਰਵਾਦ ਲਿਆ, ਮੈਂ ਚਲਾ ਗਿਆ। ਕੈਨੇਡਾ ਦੀਆਂ ਚਮਕਦਾਰ ਸੜਕਾਂ 'ਤੇ ਮੈਨੂੰ ਹਰ ਰਾਤ ਰਾਜਵੀਰ ਦੇ ਨਾਲ ਬਿਤਾਏ ਹੋਏ ਪਲ ਯਾਦ ਆਉਂਦੇ ਸੀ। ਮੈਂ ਰਾਜਵੀਰ ਨਾਲ ਵੀਡੀਓ ਕਾਲ 'ਤੇ ਗੱਲ ਕਰ ਲੈਂਦਾ ਸੀ। ਰਾਜਵੀਰ ਦਾ ਪੇਟ ਹੁਣ ਦਿਸਣ ਲੱਗਿਆ ਸੀ। ਉਸ ਦਾ ਵਧਿਆ ਹੋਇਆ ਪੇਟ ਦੇਖ ਕੇ ਮੈਂ ਬਹੁਤ ਖੁਸ਼ ਹੁੰਦਾ ਸੀ। ਮੈਂ ਤਾਂ ਆਪਣੇ ਬੱਚੇ ਦਾ ਨਾਮ ਸੋਚਣ ਲੱਗਿਆ ਸੀ। ਜੇ ਮੁੰਡਾ ਹੋਇਆ ਤਾਂ ਅੰਗਦ, ਜੇ ਗੁੜੀਆ ਹੋਈ ਤਾਂ ਹਰਨੂਰ ਕੌਰ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਰਾਜਵੀਰ ਨਾਲ ਰੋਜ਼ ਗੱਲ ਹੋ ਜਾਂਦੀ ਸੀ। ਉਸਦਾ ਹਾਲ-ਚਾਲ ਪੁੱਛਣ ਤੋਂ ਬਾਅਦ ਮੈਨੂੰ ਤਸੱਲੀ ਹੁੰਦੀ ਸੀ। ਪਰ ਅਚਾਨਕ ਇੱਕ ਦਿਨ ਰਾਜਵੀਰ ਦਾ ਫ਼ੋਨ ਬੰਦ ਆਉਣ ਲੱਗਿਆ। ਮੰਮੀ ਨੇ ਕਿਹਾ, "ਪੁੱਤ, ਉਹ ਸੌਂ ਰਹੀ ਹੋਵੇਗੀ, ਤੂੰ ਫ਼ਿਕਰ ਨਾ ਕਰ।" ਪਰ ਮੇਰਾ ਦਿਲ ਬਹੁਤ ਹੀ ਜ਼ਿਆਦਾ ਘਬਰਾ ਰਿਹਾ ਸੀ। ਪਤਾ ਨਹੀਂ ਕਿਉਂ ਮੈਨੂੰ ਅੰਦਰ ਹੀ ਅੰਦਰ ਬਹੁਤ ਅਜੀਬ ਜਿਹੀ ਬੇਚੈਨੀ ਹੋ ਰਹੀ ਸੀ। ਮੈਂ ਸਮਝ ਨਹੀਂ ਪਾ ਰਿਹਾ ਸੀ, ਜਦੋਂ ਸਭ ਕੁਝ ਠੀਕ ਹੈ ਤਾਂ ਫਿਰ ਮੈਨੂੰ ਇੰਨੀ ਬੇਚੈਨੀ ਕਿਉਂ ਹੋ ਰਹੀ ਹੈ। ਮੈਂ ਕੈਨੇਡਾ ਤੋਂ ਵਾਪਸ ਆਉਣ ਦੀ ਤਿਆਰੀ ਵਿੱਚ ਲੱਗ ਗਿਆ ਸੀ। ਲਗਭਗ 10 ਮਹੀਨੇ ਬਾਅਦ ਮੇਰੇ ਕਦਮ ਜਿਵੇਂ ਇਸ ਮਿੱਟੀ ਨੂੰ ਚੁੰਮ ਰਹੇ ਸੀ। ਹੱਥਾਂ ਵਿੱਚ ਖਿਡੌਣੇ, ਕੱਪੜੇ ਤੇ ਢੇਰ ਸਾਰੇ ਤੋਹਫ਼ੇ। ਪਰ ਦਰਵਾਜ਼ਾ ਖੋਲ੍ਹਦੇ ਹੀ ਘਰ ਵਿੱਚ ਸੰਨਾਟਾ ਸੀ। ਮੰਮੀ ਨੇ ਦਰਵਾਜ਼ਾ ਖੋਲ੍ਹਿਆ। ਮੈਂ ਘਰ ਨੂੰ ਚਾਰੇ ਪਾਸੇ ਦੇਖਿਆ। ਮੰਮੀ-ਪਾਪਾ ਦੋਵੇਂ ਸੀ, ਪਰ ਰਾਜਵੀਰ ਤੇ ਮੇਰਾ ਬੱਚਾ ਨਹੀਂ ਦਿਸ ਰਹੇ ਸੀ। ਮੈਂ ਪੁੱਛਿਆ, "ਮੰਮੀ, ਰਾਜਵੀਰ ਕਿੱਥੇ ਹੈ ਤੇ ਮੇਰੇ ਬੱਚੇ ਦਾ ਪੀਂਘਾ ਕਿੱਥੇ ਹੈ?" ਮੰਮੀ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ ਤੇ ਪਾਪਾ ਚੁੱਪ ਖੜ੍ਹੇ ਰਹੇ। ਮੈਂ ਘਬਰਾ ਕੇ ਫਿਰ ਪੁੱਛਿਆ, "ਮੰਮੀ, ਦੱਸੋ ਨਾ, ਰਾਜਵੀਰ ਕਿੱਥੇ ਹੈ? ਮੇਰਾ ਬੱਚਾ ਕਿੱਥੇ ਹੈ? ਮੈਨੂੰ ਬਹੁਤ ਜ਼ਿਆਦਾ ਬੇਚੈਨੀ ਹੋ ਰਹੀ ਹੈ। ਤੁਸੀਂ ਕੁਝ ਦੱਸ ਕਿਉਂ ਨਹੀਂ ਰਹੇ?" ਮੰਮੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਤੇ ਪਾਪਾ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਪੁੱਤ, ਰਾਜਵੀਰ ਚਲੀ ਗਈ।" ਮੇਰੇ ਪਾਪਾ ਦਾ ਵਾਕ ਅਜੇ ਪੂਰਾ ਵੀ ਨਹੀਂ ਹੋਇਆ ਸੀ, ਮੈਂ ਵਿੱਚੋਂ ਹੀ ਬੋਲ ਪਿਆ, "ਕਿੱਥੇ ਚਲੀ ਗਈ ਪਾਪਾ?" ਮੈਂ ਚੀਕ ਪਿਆ ਤੇ ਮਾਂ ਨੇ ਕੰਬਦੇ ਹੱਥਾਂ ਨਾਲ ਮੇਰਾ ਹੱਥ ਫੜਿਆ, "ਪੁੱਤ, ਤੇਰੀ ਰਾਜਵੀਰ, ਉਹ ਸਾਨੂੰ ਛੱਡ ਕੇ ਚਲੀ ਗਈ ਹੈ।" ਕੀ ਮਤਲਬ ਮੰਮੀ, ਕਿੱਥੇ ਗਈ ਉਹ ਰਾਜਵੀਰ ਤੇ ਮੇਰਾ ਬੱਚਾ ਕਿੱਥੇ ਹਨ? ਮੇਰੀ ਮੰਮੀ ਚੁੱਪ ਖੜ੍ਹੀ ਰਹੀ ਤੇ ਪਾਪਾ ਨੇ ਬਸ ਇੱਕ ਵਾਕ ਕਿਹਾ, "ਉਹ ਹੁਣ ਨਹੀਂ ਰਹੀ ਮਨਦੀਪ।" ਪਾਪਾ ਦੀ ਇਸ ਗੱਲ 'ਤੇ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਰਾਜਵੀਰ ਮੈਨੂੰ ਛੱਡ ਕੇ ਚਲੀ ਗਈ ਹੈ। ਮੈਂ ਮੰਮੀ ਦੇ ਪੈਰ ਫੜੇ, "ਮੰਮੀ, ਸੱਚ ਦੱਸੋ, ਮੇਰੀ ਰਾਜਵੀਰ ਕਿੱਥੇ ਹੈ ਤੇ ਮੇਰਾ ਬੱਚਾ ਕਿੱਥੇ ਹੈ? ਮੈਂ ਤੁਹਾਡੇ ਸਾਹਮਣੇ ਹੱਥ ਜੋੜਦਾ ਹਾਂ। ਮੈਨੂੰ ਮੇਰੀ ਘਰਵਾਲੀ ਤੇ ਬੱਚੇ ਨਾਲ ਮਿਲਾ ਦਿਓ।" ਮੈਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਮੇਰੀ ਮੰਮੀ ਰੋ ਪਈ, "ਪੁੱਤ, ਅਸੀਂ ਤੈਨੂੰ ਤਕਲੀਫ਼ ਨਹੀਂ ਦੇਣਾ ਚਾਹੁੰਦੇ ਸੀ, ਪਰ ਪੁੱਤ, ਰਾਜਵੀਰ ਜਾ ਚੁੱਕੀ ਹੈ, ਇਹ ਸੱਚ ਹੈ।" ਮੇਰੀਆਂ ਚੀਕਾਂ ਦੀਆਂ ਆਵਾਜ਼ਾਂ ਨਾਲ ਪੂਰਾ ਘਰ ਗੂੰਜ ਉੱਠਿਆ। ਪਤਾ ਨਹੀਂ ਕਿਉਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਤੋਂ ਕੁਝ ਬਹੁਤ ਵੱਡਾ ਝੂਠ ਬੋਲਿਆ ਜਾ ਰਿਹਾ ਹੈ। ਫਿਰ ਮੈਂ ਹੌਲੀ-ਹੌਲੀ ਗੁਆਂਢੀਆਂ ਨੂੰ ਪੁੱਛਣਾ ਸ਼ੁਰੂ ਕੀਤਾ। ਕਿਸੇ ਨੇ ਮੂੰਹ ਨਹੀਂ ਖੋਲ੍ਹਿਆ। ਬਸ ਇੱਕ ਬੁੱਢੀ ਨੇ ਹੌਲੇ ਜਿਹੇ ਕਿਹਾ, "ਪੁੱਤ, ਧੀਆਂ ਜਦੋਂ ਮਾਂ-ਪਿਓ ਦੀਆਂ ਨਜ਼ਰਾਂ ਵਿੱਚ ਬੋਝ ਬਣ ਜਾਂਦੀਆਂ ਹਨ ਤਾਂ ਸਹੁਰਿਆਂ ਦਾ ਘਰ ਜੇਲ੍ਹ ਬਣ ਜਾਂਦਾ ਹੈ।" ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਆਪਣੇ ਘਰ ਵੱਲ ਦੇਖਿਆ ਕਿ ਮੇਰੇ ਮੰਮੀ-ਪਾਪਾ, ਮੇਰੇ ਆਪਣੇ ਮੰਮੀ-ਪਾਪਾ ਮੇਰੇ ਤੋਂ ਕੁਝ ਛੁਪਾ ਰਹੇ ਹਨ। ਮੈਂ ਉਸ ਸਮੇਂ ਉੱਥੋਂ ਨਿਕਲ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਸੱਚ ਕੀ ਹੈ। ਇਸ ਲਈ ਮੈਂ ਆਪਣੇ ਦੋਸਤ ਮਨਪ੍ਰੀਤ ਤੋਂ ਮਦਦ ਲਈ। ਅਸੀਂ ਦੋਵਾਂ ਨੇ ਮਿਲ ਕੇ ਹਸਪਤਾਲ ਵਿੱਚੋਂ ਰਿਕਾਰਡ ਕਢਵਾਏ। ਉੱਥੇ ਲਿਖਿਆ ਸੀ, ਮਿਸਿਜ਼ ਰਾਜਵੀਰ ਕੌਰ।
Sandhu discharge with baby girl. Discharge date ਉੱਥੇ ਸੀ ਜਿਸ ਦਿਨ ਰਾਜਵੀਰ ਨਾਲ ਮੇਰੀ ਆਖਰੀ ਵੀਡੀਓ ਕਾਲ 'ਤੇ ਗੱਲ ਹੋਈ ਸੀ। ਫਿਰ ਰਾਜਵੀਰ ਤੇ ਬੱਚੀ ਕਿੱਥੇ ਗਈਆਂ? ਇਹ ਸਭ ਦੇਖ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਆਖਿਰ ਮੇਰੀ ਮੰਮੀ ਪਾਪਾ ਨੇ ਮੈਨੂੰ ਝੂਠ ਕਿਉਂ ਬੋਲਿਆ? ਮੈਂ ਹਸਪਤਾਲ ਦਾ ਰਿਕਾਰਡ ਲਿਜਾ ਕੇ ਮੰਮੀ ਦੇ ਸਾਹਮਣੇ ਸੁੱਟ ਦਿੱਤਾ। ਇਹ ਦੇਖੋ ਮੰਮੀ, ਚੰਗੀ ਤਰ੍ਹਾਂ ਦੇਖ ਲਿਓ, ਰਾਜਵੀਰ ਨੇ ਬੇਟੀ ਨੂੰ ਜਨਮ ਦਿੱਤਾ ਸੀ ਤੇ ਤੁਸੀਂ ਕਹਿੰਦੇ ਹੋ ਉਹ ਮਰ ਗਈ ਹੈ। ਕਿਵੇਂ ਮਰ ਗਈ? ਕਦੋਂ ਮਰ ਗਈ? ਬੱਚੀ ਕਿੱਥੇ ਹੈ? ਮੰਮੀ ਨੇ ਸਿਰ ਝੁਕਾ ਲਿਆ ਤਾਂ ਪਾਪਾ ਨੇ ਕੜਕਦੀ ਆਵਾਜ਼ ਵਿੱਚ ਕਿਹਾ, ਜ਼ਿਆਦਾ ਸਵਾਲ ਨਾ ਕਰ ਮਨਦੀਪ, ਜੋ ਹੋ ਗਿਆ ਸੋ ਹੋ ਗਿਆ, ਹੁਣ ਆਪਣੀ ਜ਼ਿੰਦਗੀ ਨੂੰ ਦੇਖ। ਪਰ ਮੈਂ ਚੁੱਪ ਕਿੱਥੇ ਰਹਿਣ ਵਾਲਾ ਸੀ। ਮੈਂ ਆਪਣੇ ਪਾਪਾ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਬੋਲਿਆ, ਮੰਮੀ ਪਾਪਾ, ਤੁਸੀਂ ਦੋਵੇਂ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਿਓ। ਜੇ ਤੁਸੀਂ ਕੁਝ ਕੀਤਾ ਹੈ ਤਾਂ ਸੱਚ ਤਾਂ ਬਾਹਰ ਆ ਜਾਵੇਗਾ ਤੇ ਮੈਂ ਇਹ ਸੱਚ ਬਾਹਰ ਲਿਆ ਕੇ ਰਵਾਂਗਾ। ਮੈਂ ਵਾਪਸ ਉਸੇ ਹਸਪਤਾਲ ਪਹੁੰਚ ਗਿਆ ਜਿੱਥੇ ਮੇਰੀ ਰਾਜਵੀਰ ਨੇ ਬੱਚੀ ਨੂੰ ਜਨਮ ਦਿੱਤਾ ਸੀ। ਉੱਥੇ ਮੈਨੂੰ ਇੱਕ ਬੁੱਢੀ ਨਰਸ ਮਿਲੀ ਆ, ਬਲਵੀਰ ਕੌਰ ਆਂਟੀ ਆ। ਮੈਂ ਉਸਦੇ ਸਾਹਮਣੇ ਹੱਥ ਜੋੜ ਕੇ ਪੁੱਛਿਆ, ਆਂਟੀ, ਮੇਰੀ ਪਤਨੀ ਰਾਜਵੀਰ ਤੇ ਮੇਰੀ ਬੱਚੀ, ਜੇ ਤੁਸੀਂ ਕੁਝ ਜਾਣਦੇ ਹੋ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਤਾਂ ਬਲਵੀਰ ਕੌਰ ਆਂਟੀ ਨੇ ਚਾਰੇ ਪਾਸੇ ਦੇਖਿਆ ਤੇ ਹੌਲੇ ਜਿਹੇ ਕਿਹਾ, ਪੁੱਤ, ਮੈਂ ਤਾਂ ਇਹੀ ਕਹੂੰਗੀ ਕਿ ਤੈਨੂੰ ਖੁਦ ਦੇਖਣਾ ਚਾਹੀਦਾ ਹੈ ਕਿ ਉਸ ਰਾਤ ਤੇਰੇ ਮਾਂ-ਪਿਓ ਉਸ ਹਸਪਤਾਲ ਵਿੱਚ ਕੀ ਕਰਨ ਆਏ ਸੀ। ਮੈਂ ਹਸਪਤਾਲ ਦੇ ਪੁਰਾਣੇ CCTV footage ਕਢਵਾਏ। ਉਸ ਰਾਤ ਰਾਜਵੀਰ ਆਪਰੇਸ਼ਨ ਥੀਏਟਰ ਤੋਂ ਬਾਹਰ ਨਿਕਲੀ ਸੀ। ਰਾਜਵੀਰ ਦੇ ਚਿਹਰੇ 'ਤੇ ਥਕਾਵਟ ਸੀ, ਪਰ ਗੋਦ ਵਿੱਚ ਨੰਨ੍ਹੀ ਜਿਹੀ ਬੱਚੀ ਸੀ। ਤਾਂ ਮੇਰੇ ਪਾਪਾ ਰਾਜਵੀਰ ਦੇ ਕਮਰੇ ਵਿੱਚ ਜਾਂਦੇ ਦਿਸੇ। ਅੱਧੇ ਘੰਟੇ ਬਾਅਦ ਰਾਜਵੀਰ ਨੂੰ ਬਾਹਰ ਲਿਆਇਆ ਗਿਆ, ਪਰ ਬੱਚੀ ਨੂੰ ਕੋਈ ਹੋਰ ਲੈ ਗਿਆ। ਇਹ ਸਭ ਦੇਖ ਕੇ ਮੇਰੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਮੇਰੇ ਪਾਪਾ ਨੇ ਇਹ ਕੀ ਕਰ ਦਿੱਤਾ ਮੇਰੇ ਪਰਿਵਾਰ ਦੇ ਨਾਲ? ਹੁਣ ਮੈਂ ਆਪਣੀ ਮੰਮੀ ਨੂੰ ਫਿਰ ਘੇਰਿਆ ਤੇ ਇਸ ਵਾਰ ਮੈਂ ਮੰਮੀ ਨੂੰ ਬਹੁਤ ਕੁਝ ਕਹਿ ਦਿੱਤਾ, ਜਿਸ ਦੀ ਵਜ੍ਹਾ ਨਾਲ ਉਹ ਟੁੱਟ ਗਈ ਤੇ ਹੰਝੂ ਬਹਾਉਂਦੇ ਹੋਏ ਕਹਿਣ ਲੱਗੀ, ਪੁੱਤ, ਤੇਰੇ ਪਾਪਾ ਕਹਿੰਦੇ ਕਿ ਪਰਾਈ ਜਾਤ ਦੀ ਧੀ ਅਸੀਂ ਨਹੀਂ ਪਾਲਾਂਗੇ। ਰਾਜਵੀਰ ਨੇ ਬੱਚੀ ਨੂੰ ਜਨਮ ਦਿੱਤਾ, ਇਸ ਲਈ ਰਾਜਵੀਰ ਨੂੰ ਵੀ ਕੱਢ ਦਿੱਤਾ। ਬੱਚੀ ਨੂੰ ਅਨਾਥ ਆਸ਼ਰਮ ਭੇਜ ਦਿੱਤਾ। ਤੇ ਮੰਮੀ, ਰਾਜਵੀਰ ਦੇ ਨਾਲ ਕੀ ਕੀਤਾ ਤੁਸੀਂ? ਬੇਟਾ, ਰਾਜਵੀਰ ਨੇ ਜਦੋਂ ਇਸ ਦਾ ਵਿਰੋਧ ਕੀਤਾ ਤਾਂ ਉਸਨੂੰ ਉਸਦੇ ਪੇਕੇ ਭੇਜ ਦਿੱਤਾ। ਪੁੱਤ, ਹੁਣ ਉਹ ਵੀ ਪਤਾ ਨਹੀਂ ਕਿੱਥੇ ਹੋਵੇਗੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਹੀ ਮਾਂ-ਪਿਓ ਨੇ ਮੇਰੇ ਦਿਲ ਵਿੱਚ ਛੁਰਾ ਭੁਗੋ ਦਿੱਤਾ ਹੋਵੇ। ਮੈਂ ਮੰਮੀ ਦੇ ਹੰਝੂ ਨਹੀਂ ਦੇਖੇ। ਮੇਰੇ ਦਿਮਾਗ ਵਿੱਚ ਬਸ ਇੱਕ ਹੀ ਗੱਲ ਗੂੰਜ ਰਹੀ ਸੀ, ਮੇਰੀ ਬੇਟੀ ਅਨਾਥ ਆਸ਼ਰਮ ਵਿੱਚ ਹੈ। ਮੈਂ ਤੁਰੰਤ ਰਾਜਵੀਰ ਦੇ ਪੇਕੇ ਫੋਨ ਕੀਤਾ। ਮੇਰੇ ਸਹੁਰੇ ਨੇ ਫੋਨ ਚੱਕਿਆ, ਕਹਿਣ ਲੱਗੇ, ਕੌਣ ਹੈ? ਮੈਂ ਕਿਹਾ, ਮਨਦੀਪ ਹਾਂ। ਰਾਜਵੀਰ ਕਿੱਥੇ ਹੈ ਪਾਪਾ? ਮੇਰੇ ਇੰਨਾ ਕਹਿੰਦੇ ਹੀ ਦੂਜੇ ਪਾਸੇ ਚੁੱਪ ਛਾ ਗਈ। ਫਿਰ ਰੋਂਦੇ ਹੋਏ ਉਸਦੇ ਪਾਪਾ ਨੇ ਕਿਹਾ, ਉਹ ਤਾਂ ਬਹੁਤ ਪਹਿਲਾਂ ਇਸ ਘਰ ਤੋਂ ਚਲੀ ਗਈ ਸੀ। ਬੇਟਾ, ਤੇਰੀ ਮੰਮੀ ਪਾਪਾ ਨੇ ਉਸਨੂੰ ਆਪਣੀ ਬੱਚੀ ਦੇ ਲਈ ਤਰਸਾਇਆ ਸੀ। ਉਹ ਬੱਚੀ ਨੂੰ ਲੱਭਣ ਨਿਕਲੀ ਸੀ। ਪੁੱਤ, ਪਰ ਉਸ ਤੋਂ ਬਾਅਦ ਉਹ ਫਿਰ ਕਦੇ ਵਾਪਸ ਨਹੀਂ ਆਈ। ਇਹ ਸੁਣ ਕੇ ਮੇਰਾ ਦਿਲ ਕੰਬ ਗਿਆ। ਹੁਣ ਮੈਨੂੰ ਆਪਣੀ ਬੇਟੀ ਨੂੰ ਲੱਭਣਾ ਸੀ। ਮੈਂ ਸ਼ਹਿਰ ਦੇ ਹਰ ਅਨਾਥ ਆਸ਼ਰਮ ਗਿਆ, ਹਰ ਜਗ੍ਹਾ ਲੱਭਿਆ ਤੇ ਕਿਤੇ ਕੋਈ ਨਵਜਾਤ ਬੱਚੀ ਦੇ ਨਾਮ ਤੋਂ ਐਂਟਰੀ ਹੋਈ ਹੋਵੇ। ਫਿਰ ਮੈਨੂੰ ਤੀਜੇ ਦਿਨ ਰਿਕਾਰਡ ਮਿਲਿਆ, ਨਾਮ ਸੁਖਮਨ, ਬੱਚੀ ਦੀ ਉਮਰ 1 ਦਿਨ, ਹਾਲਾਤ ਗੋਦ ਦਿੱਤੀ ਗਈ। ਇਹ ਦੇਖ ਕੇ ਮੇਰੇ ਹੱਥ ਕੰਬ ਗਏ। ਆਖਿਰ ਕਿਸ ਨੂੰ ਦਿੱਤੀ ਗਈ ਮੇਰੀ ਬੱਚੀ? ਕਿਸ ਨੇ ਲਿਆ ਉਸ ਨੂੰ ਗੋਦ? ਹੁਣ ਮੈਂ ਕਿਵੇਂ ਉਸ ਨੂੰ ਵਾਪਸ ਲਿਆਵਾਂਗਾ? ਇਹ ਸਾਰੀਆਂ ਗੱਲਾਂ ਮੇਰੇ ਦਿਮਾਗ ਵਿੱਚ ਚੱਲ ਰਹੀਆਂ ਸਨ। ਤਾਂ ਉਦੋਂ ਹੀ ਮੈਨੇਜਰ ਨੇ ਮੈਨੂੰ ਕਿਹਾ, ਇੱਕ ਪਤੀ ਪਤਨੀ ਸੀ ਜੋ ਆਪਣੀ ਬੇਟੀ ਦੀ ਮੌਤ ਤੋਂ ਬਾਅਦ ਬੱਚਾ ਲੈਣਾ ਚਾਹੁੰਦੇ ਸੀ। ਉਹਨਾਂ ਨੇ ਬੱਚੀ ਨੂੰ ਕਾਨੂੰਨੀ ਤੌਰ 'ਤੇ ਗੋਦ ਲਿਆ ਹੈ। ਮੈਂ ਆਪਣੀ ਬੇਟੀ ਨੂੰ ਵਾਪਸ ਪਾਉਣਾ ਚਾਹੁੰਦਾ ਸੀ, ਪਰ ਮੇਰੇ ਦਿਮਾਗ ਵਿੱਚ ਰਾਜਵੀਰ ਦੀ ਹਾਲਤ ਘੁੰਮ ਰਹੀ ਸੀ। ਉਹ ਕਿੱਥੇ ਹੋਵੇਗੀ, ਕਿਵੇਂ ਹੋਵੇਗੀ, ਕਿਸ ਹਾਲ ਵਿੱਚ ਹੋਵੇਗੀ? ਮੈਂ ਥਾਣੇ ਵਿੱਚ ਗੁੰਮਸ਼ੁਦਗੀ ਦਰਜ ਕਰਵਾਈ, ਅਖਬਾਰ ਵਿੱਚ ਇਸ਼ਤਿਹਾਰ ਛਪਵਾਇਆ, ਰਾਜਵੀਰ ਤੂੰ ਜਿੱਥੇ ਕਿਤੇ ਵੀ ਹੈ ਵਾਪਸ ਆ ਜਾ, ਮੈਂ ਕੈਨੇਡਾ ਤੋਂ ਵਾਪਸ ਆ ਗਿਆ ਹਾਂ। ਤੇ ਰਾਤ ਭਰ ਮੈਂ ਆਪਣੇ ਵਿਆਹ ਦੀਆਂ ਫੋਟੋਆਂ ਦੇਖਦਾ ਰਿਹਾ। ਉਹ ਹਰ ਜਗ੍ਹਾ ਰਾਜਵੀਰ ਨੂੰ ਲੱਭ ਰਿਹਾ ਸੀ। ਫਿਰ ਅਗਲੇ ਦਿਨ ਮੈਂ ਉਸ ਪਰਿਵਾਰ ਤੱਕ ਪਹੁੰਚਿਆ ਜਿਨ੍ਹਾਂ ਨੇ ਮੇਰੀ ਬੇਟੀ ਨੂੰ ਗੋਦ ਲਿਆ ਸੀ। ਦਰਵਾਜ਼ਾ ਇੱਕ ਪਤੀ ਪਤਨੀ ਨੇ ਖੋਲ੍ਹਿਆ। ਉਹਨਾਂ ਦੀ ਗੋਦ ਵਿੱਚ ਇੱਕ ਨੰਨ੍ਹੀ ਜਿਹੀ ਬੱਚੀ ਸੀ, ਉਸੇ ਤਰ੍ਹਾਂ ਜਿਵੇਂ ਮੇਰੀ ਰਾਜਵੀਰ ਦਿਸਦੀ ਸੀ। ਉਸ ਨੂੰ ਦੇਖ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਮੇਰੀ ਬੇਟੀ ਹੈ, ਉਸ ਪਰਿਵਾਰ ਨੇ ਕਿਹਾ, ਹੁਣ ਕਾਨੂੰਨੀ ਤੌਰ 'ਤੇ ਸਾਡੀ ਹੈ। ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਿਆ। ਥੋੜ੍ਹੀ ਦੇਰ ਤੱਕ ਉਹਨਾਂ ਨਾਲ ਗੱਲਾਂ ਕਰਨ ਤੋਂ ਬਾਅਦ ਮੈਂ ਉੱਥੋਂ ਵਾਪਸ ਆ ਗਿਆ। ਉੱਥੋਂ ਨਿਕਲਣ ਤੋਂ ਬਾਅਦ ਮੇਰੇ ਸਾਹਮਣੇ ਬਾਰ-ਬਾਰ ਰਾਜਵੀਰ ਦਾ ਚਿਹਰਾ ਘੁੰਮ ਰਿਹਾ ਸੀ। ਮੈਂ ਉੱਥੋਂ ਨਿਕਲਿਆ। ਥੋੜ੍ਹੀ ਦੂਰ ਜਾਣ ਤੋਂ ਬਾਅਦ ਮੈਂ ਕੁਝ ਇਸ ਤਰ੍ਹਾਂ ਦਾ ਦੇਖਿਆ ਕਿ ਰਾਜਵੀਰ ਇੱਕ ਮਿਠਾਈ ਦੀ ਦੁਕਾਨ 'ਤੇ ਫਟੇ ਪੁਰਾਣੇ ਕੱਪੜੇ ਪਾ ਕੇ ਬੈਠੀ ਸੀ। ਉਸ ਨੂੰ ਦੇਖ ਕੇ ਮੇਰਾ ਸਰੀਰ ਅੰਦਰ ਤੱਕ ਕੰਬ ਗਿਆ ਤੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੀ ਪਤਨੀ ਰਾਜਵੀਰ ਮੈਨੂੰ ਇਸ ਹਾਲਤ ਵਿੱਚ ਮਿਲੇਗੀ। ਮੈਂ ਤੁਰੰਤ ਉੱਥੇ ਪਹੁੰਚਿਆ। ਜਿਵੇਂ ਹੀ ਰਾਜਵੀਰ ਨੇ ਮੈਨੂੰ ਦੇਖਿਆ, ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸਨੇ ਕਿਹਾ, ਮਨਦੀਪ, ਮੈਨੂੰ ਮੇਰੀ ਬੱਚੀ ਨਾਲ ਮਿਲਵਾ ਦੇ। ਮੈਂ ਇਹਨਾਂ ਲੋਕਾਂ ਨੂੰ ਰੋਜ਼ ਕਹਿੰਦੀ ਹਾਂ, ਇਹ ਮੇਰੀ ਬੱਚੀ ਨਹੀਂ ਦਿੰਦੇ, ਤੂੰ ਕਹਿ ਨਾ, ਇਹ ਮੈਨੂੰ ਮੇਰੀ ਬੱਚੀ ਦੇ ਦੇਣ। ਰਾਜਵੀਰ ਨੂੰ ਇਸ ਹਾਲਤ ਵਿੱਚ ਤੜਫਦਾ ਹੋਇਆ ਦੇਖ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੈਂ ਉਸ ਨੂੰ ਸੀਨੇ ਨਾਲ ਲਗਾ ਲਿਆ। ਕੁਝ ਦੇਰ ਤੱਕ ਉਹ ਰੋਂਦੀ ਰਹੀ। ਫਿਰ ਮੈਂ ਉਸ ਨੂੰ ਯਾਦ ਕਰਵਾਇਆ, ਰਾਜਵੀਰ, ਤੂੰ ਚਿੰਤਾ ਨਾ ਕਰ, ਮੈਨੂੰ ਪਤਾ ਹੈ ਸਾਡੀ ਬੱਚੀ ਕਿੱਥੇ ਹੈ, ਤੂੰ ਘਰ ਚੱਲ, ਮੈਂ ਉਸ ਨੂੰ ਲੈ ਕੇ ਆਵਾਂਗਾ। ਉਦੋਂ ਹੀ ਮਿਠਾਈ ਵਾਲੇ ਨੇ ਕਿਹਾ, ਭਰਾਵਾ, ਇਸ ਪਾਗਲ ਕੁੜੀ ਨੂੰ ਆਪਣੇ ਘਰੇ ਨਾ ਲੈ ਜਾਈਂ, ਇਹ ਲੋਕਾਂ ਨੂੰ ਪੱਥਰ ਮਾਰਦੀ ਹੈ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਤੁਹਾਡਾ ਵੀ ਸਿਰ ਪਾੜ ਦੇਵੇ। ਦੁਕਾਨ ਵਾਲੇ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਮੈਂ ਕੁਝ ਨਹੀਂ ਬੋਲਿਆ। ਚੁੱਪਚਾਪ ਰਾਜਵੀਰ ਨੂੰ ਉੱਥੋਂ ਲੈ ਕੇ ਹਸਪਤਾਲ ਚਲਾ ਗਿਆ। ਆਪਣੀ ਬੇਟੀ ਗੁਆਚਣ ਦੀ ਵਜ੍ਹਾ ਨਾਲ ਰਾਜਵੀਰ ਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ, ਜਿਸ ਦੀ ਵਜ੍ਹਾ ਨਾਲ ਉਸਦਾ ਮਾਨਸਿਕ ਸੰਤੁਲਨ ਵਿਗੜ ਗਿਆ ਸੀ।
ਰਾਜਵੀਰ ਹਸਪਤਾਲ ਵਿੱਚ ਹੌਲੀ-ਹੌਲੀ ਠੀਕ ਹੋਣ ਲੱਗੀ, ਪਰ ਉਸ ਦੀਆਂ ਅੱਖਾਂ ਵਿੱਚ ਉਹੀ ਪੁਰਾਣੀ ਚਮਕ ਨਹੀਂ ਸੀ। ਉਹ ਬੱਸ ਇੱਕ ਹੀ ਗੱਲ ਵਾਰ-ਵਾਰ ਕਹਿੰਦੀ ਸੀ, "ਮੇਰੀ ਬੇਟੀ ਕਿੱਥੇ ਹੈ? ਮੈਂ ਉਸ ਨੂੰ ਮਿਲਣਾ ਹੈ।" ਮੈਂ ਹਰ ਰੋਜ਼ ਉਸ ਨੂੰ ਦਿਲਾਸਾ ਦਿੰਦਾ ਕਿ ਮੈਂ ਆਪਣੀ ਧੀ ਨੂੰ ਵਾਪਸ ਲੈ ਕੇ ਆਵਾਂਗਾ। ਰਾਜਵੀਰ, ਤੇਰੇ ਬਿਨਾਂ ਮੈਂ ਅਧੂਰਾ ਹਾਂ। ਮੇਰੀ ਬੱਚੀ ਦੇ ਗੋਦ ਲੈਣ ਵਾਲੇ ਮਾਤਾ-ਪਿਤਾ ਨੇ ਵੀ ਕੋਰਟ ਵਿੱਚ ਕਿਹਾ ਸੀ, "ਅਸੀਂ ਇਸ ਨੂੰ ਆਪਣੀ ਬੱਚੀ ਸਮਝ ਕੇ ਪਾਲਿਆ ਹੈ, ਅਸੀਂ ਇਸ ਨੂੰ ਨਹੀਂ ਛੱਡ ਸਕਦੇ।" ਤਾਂ ਜੱਜ ਨੇ ਕਿਹਾ, "ਬੱਚੀ ਦੀ ਭਲਾਈ ਸਭ ਤੋਂ ਜ਼ਰੂਰੀ ਹੈ। ਆਪਸ ਵਿੱਚ ਬੈਠ ਕੇ ਇਸ ਦਾ ਹੱਲ ਕੱਢੋ।" ਮੈਨੂੰ ਅਦਾਲਤ ਨੇ ਹਫ਼ਤੇ ਵਿੱਚ ਇੱਕ ਵਾਰ ਆਪਣੀ ਬੇਟੀ ਨੂੰ ਮਿਲਣ ਦੀ ਇਜਾਜ਼ਤ ਦੇ ਦਿੱਤੀ। ਮੈਂ ਜਦੋਂ ਪਹਿਲੀ ਵਾਰ ਉਸ ਨੂੰ ਗੋਦੀ ਵਿੱਚ ਲੈ ਕੇ ਬੈਠਾ ਤਾਂ ਇਸ ਤਰ੍ਹਾਂ ਲੱਗਿਆ ਜਿਵੇਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮੈਨੂੰ ਮਿਲ ਗਈਆਂ ਹੋਣ। ਮੈਂ ਆਪਣੀ ਧੀ ਦੇ ਵਾਲਾਂ ਵਿੱਚ ਹੱਥ ਫੇਰਿਆ, ਉਸ ਵਿੱਚ ਬਿਲਕੁਲ ਰਾਜਵੀਰ ਵਰਗੀ ਝਲਕ ਸੀ। ਮੇਰੀ ਧੀ ਨੇ ਬੜੀ ਮਾਸੂਮੀਅਤ ਨਾਲ ਮੈਨੂੰ ਪੁੱਛਿਆ, "ਤੁਸੀਂ ਕੌਣ ਹੋ ਅੰਕਲ?" ਇਹ ਸੁਣ ਕੇ ਮੇਰਾ ਕਲੇਜਾ ਫਟ ਗਿਆ। ਮੈਂ ਬਹੁਤ ਹੀ ਪਿਆਰ ਨਾਲ ਉਸ ਨੂੰ ਕਿਹਾ, "ਮੈਂ ਤੇਰਾ ਪਾਪਾ ਹਾਂ, ਬੇਟਾ।" ਇਸ ਸਿਲਸਿਲੇ ਵਿੱਚ ਮੇਰੇ ਮੰਮੀ-ਪਾਪਾ ਨੂੰ ਪੁਲਿਸ ਨੇ ਪੁੱਛਗਿੱਛ ਦੇ ਲਈ ਬੁਲਾਇਆ। ਉਹਨਾਂ 'ਤੇ ਰਾਜਵੀਰ ਨੂੰ ਜ਼ਬਰਦਸਤੀ ਘਰ ਤੋਂ ਕੱਢਣ ਤੇ ਨਵਜਾਤ ਬੱਚੇ ਨੂੰ ਅਨਾਥ ਆਸ਼ਰਮ ਵਿੱਚ ਛੱਡਣ ਦਾ ਕੇਸ ਚੱਲਿਆ। ਮਾਂ ਨੇ ਕੋਰਟ ਵਿੱਚ ਹੱਥ ਜੋੜ ਦਿੱਤੇ, "ਸਾਨੂੰ ਮਾਫ਼ ਕਰ ਦੇ ਬੇਟਾ, ਅਸੀਂ ਜੋ ਕੀਤਾ ਉਹ ਬਹੁਤ ਵੱਡਾ ਪਾਪ ਸੀ।" ਮੈਂ ਦੇਖਿਆ ਮਾਂ ਦੀਆਂ ਅੱਖਾਂ ਵਿੱਚ ਅਜੇ ਵੀ ਡਰ ਸੀ। ਰਾਜਵੀਰ ਹੁਣ ਹੌਲੀ-ਹੌਲੀ ਬੋਲਣ ਤੇ ਸਮਝਣ ਲੱਗੀ ਸੀ। ਮੈਂ ਉਸਦੇ ਲਈ ਸਪੈਸ਼ਲ ਥੈਰੇਪੀ ਰਖਵਾਈ। ਰਾਤ ਨੂੰ ਉਸਦੇ ਕੋਲ ਬੈਠ ਕੇ ਉਸ ਨੂੰ ਬੱਚੀ ਦੀਆਂ ਕਹਾਣੀਆਂ ਸੁਣਾਉਂਦਾ। ਰਾਜਵੀਰ ਬੱਸ ਰੋਂਦੀ ਰਹਿੰਦੀ ਤੇ ਇੱਕ ਹੀ ਗੱਲ ਕਹਿੰਦੀ, "ਮੈਨੂੰ ਮੇਰੀ ਧੀ ਚਾਹੀਦੀ ਹੈ, ਮਨਦੀਪ, ਮੈਨੂੰ ਮੇਰੀ ਧੀ ਚਾਹੀਦੀ ਹੈ।" ਮੈਂ ਇੱਕ ਰਾਤ ਫਿਰ ਤੋਂ ਉਹਨਾਂ ਪਤੀ-ਪਤਨੀ ਨਾਲ ਗੱਲ ਕੀਤੀ, "ਦੇਖੋ, ਮੈਂ ਤੁਹਾਡੀ ਧੀ ਨੂੰ ਖੋਹਣਾ ਨਹੀਂ ਚਾਹੁੰਦਾ। ਤੁਸੀਂ ਤਾਂ ਫਰਿਸ਼ਤੇ ਹੋ ਜੋ ਤੁਸੀਂ ਉਸ ਨੂੰ ਬਹੁਤ ਵਧੀਆ ਪਾਲਿਆ ਹੈ। ਪਰ ਮੈਂ ਹੁਣ ਇਹ ਚਾਹੁੰਦਾ ਹਾਂ ਕਿ ਮੇਰੀ ਘਰਵਾਲੀ ਦੇ ਕੋਲ ਉਹ ਵਾਪਸ ਆ ਜਾਵੇ। ਉਸ ਨੂੰ ਆਪਣੀ ਧੀ ਦੀ ਜ਼ਰੂਰਤ ਹੈ।" ਉਹ ਦੋਵੇਂ ਚੁੱਪ ਹੋ ਗਏ। ਆਖਿਰ ਉਹਨਾਂ ਨੇ ਵੀ ਬੇਟੀ ਨੂੰ ਆਪਣੀ ਜਾਨ ਤੋਂ ਵੱਧ ਕੇ ਚਾਹਿਆ ਸੀ। ਜੱਜ ਨੇ ਬੱਚੀ ਨੂੰ ਮਨੋਵਿਗਿਆਨਿਕ ਦੀ ਸਲਾਹ 'ਤੇ ਬੁਲਾਇਆ ਸੀ ਤੇ ਬੱਚੀ ਤੋਂ ਪੁੱਛਿਆ ਕਿ ਤੂੰ ਆਪਣੀ ਅਸਲੀ ਮੰਮੀ-ਪਾਪਾ ਦੇ ਨਾਲ ਰਹਿਣਾ ਚਾਹੇਂਗੀ? ਬੱਚੀ ਨੇ ਮਾਸੂਮੀਅਤ ਨਾਲ ਆਪਣੀ ਗੋਦ ਲੈਣ ਵਾਲੀ ਮਾਂ ਦਾ ਹੱਥ ਫੜਿਆ ਤੇ ਕਹਿਣ ਲੱਗੀ, "ਮੈਨੂੰ ਆਪਣੇ ਮੰਮੀ-ਪਾਪਾ ਚਾਹੀਦੇ ਹਨ ਅੰਕਲ, ਪਰ ਇਹ ਅੰਕਲ ਵੀ ਚੰਗੇ ਹਨ।" ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਮੈਂ ਜੱਜ ਦੇ ਸਾਹਮਣੇ ਕਿਹਾ, "ਅੱਜ ਮੇਰੀ ਧੀ ਇਹਨਾਂ ਤੋਂ ਅਲੱਗ ਹੋ ਕੇ ਰੋਵੇਗੀ ਤਾਂ ਮੈਂ ਉਸ ਨੂੰ ਜ਼ਬਰਦਸਤੀ ਨਹੀਂ ਲਿਜਾ ਸਕਦਾ, ਪਰ ਮੈਂ ਚਾਹੁੰਦਾ ਹਾਂ ਉਸ ਨੂੰ ਉਸ ਦਾ ਹੱਕ ਮਿਲੇ, ਉਸ ਦੀ ਮਾਂ ਰਾਜਵੀਰ ਨੂੰ ਮਿਲਣ ਦਾ, ਸਾਡੇ ਨਾਲ ਰਿਸ਼ਤਾ ਰੱਖਣ ਦਾ।" ਜੱਜ ਨੇ ਫੈਸਲਾ ਲਿਆ, ਬੱਚੀ ਆਪਣੇ ਗੋਦ ਲੈਣ ਵਾਲੇ ਮਾਤਾ-ਪਿਤਾ ਦੇ ਨਾਲ ਰਹੇਗੀ, ਪਰ ਰਾਜਵੀਰ ਤੇ ਮਨਦੀਪ ਉਸ ਨੂੰ ਮਿਲਣ ਆਉਂਦੇ ਰਹਿਣਗੇ। ਇੱਕ ਦਿਨ ਪਾਰਕ ਵਿੱਚ ਬੈਠੇ ਰਾਜਵੀਰ ਵੀਲਚੇਅਰ 'ਤੇ ਬੈਠੀ ਸੀ। ਮੈਂ ਆਪਣੀ ਧੀ ਨੂੰ ਰਾਜਵੀਰ ਦੇ ਕੋਲ ਬਿਠਾ ਦਿੱਤਾ।
ਰਾਜਵੀਰ ਨੇ ਆਪਣੀ ਨੰਨ੍ਹੀ ਗੁੜੀਆ ਨੂੰ ਛਾਤੀ ਨਾਲ ਲਗਾ ਲਿਆ। ਉਸਦੇ ਸੁੱਕੇ ਬੁੱਲ੍ਹਾਂ ਵਿੱਚੋਂ ਸਿਰਫ਼ ਇੱਕ ਹੀ ਸ਼ਬਦ ਨਿਕਲਿਆ, "ਮਾਂ।" ਮੈਂ ਦੋਵਾਂ ਨੂੰ ਗਲੇ ਲਗਾਇਆ। ਉਸਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਜਿੱਤ, ਉਸਦੀ ਟੁੱਟੀ ਦੁਨੀਆ ਫਿਰ ਤੋਂ ਜੁੜ ਰਹੀ ਸੀ। ਉਹ ਦੋਵੇਂ ਪਤੀ-ਪਤਨੀ ਕਦੇ ਰਾਜਵੀਰ ਨੂੰ ਮਿਲਣ ਦੇ ਲਈ ਆਉਣ ਲੱਗੇ। ਆਪਣੀ ਧੀ ਦੇ ਲਈ ਰਾਜਵੀਰ ਨੂੰ ਇਸ ਤਰ੍ਹਾਂ ਤੜਫਦਾ ਹੋਇਆ ਦੇਖ ਕੇ ਉਹਨਾਂ ਦਾ ਦਿਲ ਪਿਘਲ ਗਿਆ ਤੇ ਉਹਨਾਂ ਨੇ ਸਾਡੀ ਬੱਚੀ ਨੂੰ ਹਮੇਸ਼ਾ ਲਈ ਸਾਨੂੰ ਸੌਂਪ ਦਿੱਤਾ। ਮੈਂ ਗੋਦ ਲੈਣ ਵਾਲੇ ਮਾਤਾ-ਪਿਤਾ ਨੂੰ ਭਰੋਸਾ ਦਿੱਤਾ, ਹੁਣ ਤੁਸੀਂ ਵੀ ਸਾਡੇ ਪਰਿਵਾਰ ਦਾ ਹਿੱਸਾ ਰਹੋਗੇ। ਤੁਸੀਂ ਜਦੋਂ ਚਾਹੋ ਆਪਣੀ ਬੱਚੀ ਨੂੰ ਮਿਲਣ ਆ ਸਕਦੇ ਹੋ। ਉਹਨਾਂ ਨੇ ਕਿਹਾ ਕਿ ਉਹ ਇੰਡੀਆ ਨੂੰ ਛੱਡ ਕੇ ਹਮੇਸ਼ਾ ਲਈ ਲੰਡਨ ਵਿੱਚ ਸ਼ਿਫਟ ਹੋ ਰਹੇ ਹਨ। ਜੇ ਕਦੇ ਇੰਡੀਆ ਆਉਣਾ ਹੋਇਆ ਤਾਂ ਅਸੀਂ ਆਪਣੀ ਬੱਚੀ ਨੂੰ ਜ਼ਰੂਰ ਮਿਲਾਂਗੇ। ਉਹਨਾਂ ਦੋਵਾਂ ਦੀਆਂ ਗੱਲਾਂ ਸੁਣ ਕੇ ਸਾਡੀਆਂ ਅੱਖਾਂ ਭਿੱਜ ਗਈਆਂ। ਉਹ ਸਾਡੀ ਬੱਚੀ ਨੂੰ ਸਾਨੂੰ ਸੌਂਪ ਕੇ ਚਲੇ ਗਏ। ਹੁਣ ਮੈਂ ਆਪਣੇ ਮਾਂ-ਪਿਓ ਨੂੰ ਛੱਡ ਕੇ ਰਾਜਵੀਰ ਦੇ ਨਾਲ ਨਵਾਂ ਘਰ ਲੈ ਲਿਆ। ਹੌਲੀ-ਹੌਲੀ ਇੱਕ ਵੱਡਾ ਜ਼ਖ਼ਮ ਭਰਨ ਲੱਗਿਆ। ਰਾਜਵੀਰ ਨੇ ਇੱਕ ਦਿਨ ਮੇਰਾ ਹੱਥ ਫੜਿਆ ਤੇ ਕਿਹਾ, "ਮਨਦੀਪ, ਜੇ ਤੂੰ ਨਾ ਆਉਂਦਾ ਤਾਂ ਮੈਂ ਮਰ ਜਾਂਦੀ। ਤੂੰ ਨਹੀਂ ਸੀ ਤਾਂ ਸਭ ਨੇ ਮੈਨੂੰ ਇਕੱਲਾ ਸਮਝ ਲਿਆ।" ਮੈਂ ਆਪਣੀ ਰਾਜਵੀਰ ਦਾ ਹੱਥ ਫੜਿਆ ਤੇ ਕਿਹਾ, "ਹੁਣ ਮੈਂ ਕਿਤੇ ਨਹੀਂ ਜਾਵਾਂਗਾ। ਮੇਰੀ ਬੇਟੀ, ਮੇਰਾ ਘਰ ਸਭ ਇੱਥੇ ਹੈ।" ਮੈਂ ਆਪਣੀ ਬੇਟੀ ਨੂੰ ਪਹਿਲੇ ਦਿਨ ਸਕੂਲ ਛੱਡਿਆ। ਰਾਜਵੀਰ ਵੀ ਮੇਰੇ ਨਾਲ ਸੀ। ਬੇਟੀ ਸਕੂਲ ਦੇ ਗੇਟ ਦੇ ਅੰਦਰ ਗਈ, ਮੰਮੀ-ਪਾਪਾ ਸ਼ਾਮ ਨੂੰ ਲੈਣ ਆਉਣਾ। ਮੈਂ ਤੇ ਰਾਜਵੀਰ ਨੇ ਇੱਕ ਦੂਜੇ ਨੂੰ ਦੇਖਿਆ। ਹੁਣ ਸਾਡੀ ਟੁੱਟੀ ਜ਼ਿੰਦਗੀ ਨੂੰ ਨੰਨ੍ਹੀ ਮੁਸਕਾਨ ਨੇ ਜੋੜ ਦਿੱਤਾ ਸੀ। ਮੈਂ ਸਾਲਾਂ ਬਾਅਦ ਆਪਣੇ ਮੰਮੀ-ਪਾਪਾ ਨੂੰ ਮਿਲਣ ਬੁਲਾਇਆ। ਮੰਮੀ ਨੇ ਪੋਤੀ ਨੂੰ ਦੇਖਦੇ ਹੀ ਰੋਂਦੇ ਹੋਏ ਮਾਫ਼ੀ ਮੰਗੀ। ਰਾਜਵੀਰ ਨੇ ਵੀ ਹੱਥ ਜੋੜ ਦਿੱਤੇ, "ਤੁਸੀਂ ਜੋ ਕੀਤਾ ਉਹ ਬਹੁਤ ਗਲਤ ਸੀ, ਪਰ ਇਹ ਸਾਡੀ ਧੀ ਹੈ। ਤੁਸੀਂ ਵੀ ਦਾਦਾ-ਦਾਦੀ ਅਖਵਾਉਣ ਦਾ ਹੱਕ ਰੱਖਦੇ ਹੋ।" ਹੁਣ ਮੇਰੇ ਘਰ ਵਿੱਚ ਹਰ ਕੋਨੇ ਵਿੱਚ ਧੀ ਦੀ ਆਵਾਜ਼ ਗੂੰਜਦੀ ਹੈ। ਰਾਜਵੀਰ ਵੀ ਪੂਰੀ ਤਰ੍ਹਾਂ ਠੀਕ ਹੋ ਗਈ ਸੀ। ਉਸਨੇ ਫਿਰ ਤੋਂ ਕਾਲਜ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਮੈਂ ਕੈਨੇਡਾ ਦੀ ਨੌਕਰੀ ਛੱਡ ਦਿੱਤੀ। ਹੁਣ ਮੈਂ ਆਪਣੇ ਸ਼ਹਿਰ ਵਿੱਚ ਹੀ ਨਵੀਂ ਜ਼ਿੰਦਗੀ ਜੀ ਰਿਹਾ ਹਾਂ। ਇੱਕ ਦਿਨ ਮੈਂ ਆਪਣੀ ਬੇਟੀ ਨੂੰ ਗੋਦ ਵਿੱਚ ਚੱਕ ਕੇ ਪਾਰਕ ਵਿੱਚ ਬੈਠਾ ਸੀ। ਮੇਰੀ ਬੇਟੀ ਨੇ ਬੜੀ ਮਾਸੂਮੀਅਤ ਨਾਲ ਪੁੱਛਿਆ, "ਪਾਪਾ, ਤੁਸੀਂ ਕੈਨੇਡਾ ਵਿੱਚ ਕਦੋਂ ਜਾਓਗੇ?" ਮੈਂ ਹੱਸ ਕੇ ਕਿਹਾ, "ਪਾਪਾ ਕਿਤੇ ਨਹੀਂ ਜਾਣਗੇ ਬੇਟਾ, ਪਾਪਾ ਹੁਣ ਹਮੇਸ਼ਾ ਤੇਰੇ ਕੋਲ ਰਹਿਣਗੇ।" ਰਾਜਵੀਰ ਨੇ ਕੋਲ ਬੈਠ ਕੇ ਮੇਰਾ ਹੱਥ ਫੜਿਆ। ਦੋਵਾਂ ਨੇ ਇੱਕ ਦੂਜੇ ਦੀਆਂ ਅੱਖਾਂ ਵਿੱਚ ਉਹ ਸਕੂਨ ਦੇਖਿਆ ਜੋ ਸਾਲਾਂ ਬਾਅਦ ਮਿਲਿਆ ਸੀ। ਮੈਂ ਆਪਣੀ ਨੌਕਰੀ ਛੱਡ ਦਿੱਤੀ। ਹੁਣ ਮੈਨੂੰ ਸ਼ਹਿਰ ਵਿੱਚ ਹੀ ਕੰਮ ਲੱਭਣਾ ਸੀ। ਇੱਕ ਦਿਨ ਮੈਂ ਆਪਣੀਆਂ ਪੁਰਾਣੀਆਂ ਡਿਗਰੀਆਂ ਲੈ ਕੇ ਇੰਟਰਵਿਊ ਦੇਣ ਗਿਆ। ਰਾਜਵੀਰ ਵੀ ਸਕੂਲ ਵਿੱਚ ਪੜ੍ਹਾਉਣ ਲੱਗੀ ਸੀ, ਪਰ ਉਸਦਾ ਤਨ ਤੇ ਮਨ ਅਜੇ ਵੀ ਪੂਰੀ ਤਰ੍ਹਾਂ ਸਵਸਥ ਨਹੀਂ ਹੋਇਆ ਸੀ। ਘਰ ਦਾ ਕਿਰਾਇਆ, ਧੀ ਦੇ ਸਕੂਲ ਦੀ ਫੀਸ, ਦਵਾਈਆਂ ਦਾ ਖਰਚਾ, ਸਭ ਕੁਝ ਮੈਨੂੰ ਪਰੇਸ਼ਾਨ ਕਰ ਰਹੇ ਸਨ। ਪਰ ਮੈਂ ਹਾਰ ਨਹੀਂ ਮੰਨੀ। ਮੈਂ ਰਾਜਵੀਰ ਨੂੰ ਫਿਰ ਤੋਂ ਹਾਸਲ ਕੀਤਾ ਹੈ। ਹੁਣ ਉਸਨੂੰ ਕਦੇ ਟੁੱਟਣ ਨਹੀਂ ਦੇਵਾਂਗਾ। ਮੇਰੀ ਧੀ ਹੁਣ ਵੱਡੀ ਹੋ ਰਹੀ ਸੀ।
ਇੱਕ ਦਿਨ ਉਸਨੇ ਮੈਨੂੰ ਕਿਹਾ, "ਪਾਪਾ, ਮੇਰੇ ਸਕੂਲ ਵਿੱਚ ਸਭ ਦੇ ਪਾਪਾ ਗੱਡੀ 'ਤੇ ਛੱਡਣ ਆਉਂਦੇ ਹਨ, ਤੁਸੀਂ ਕਦੋਂ ਗੱਡੀ ਲਿਆਓਗੇ?" ਮੈਂ ਹੱਸ ਕੇ ਉਹਦਾ ਮੱਥਾ ਚੁੰਮਿਆ ਤੇ ਕਿਹਾ, "ਪਾਪਾ ਬਹੁਤ ਛੇਤੀ ਗੱਡੀ ਲੈ ਆਉਣਗੇ ਬੇਟਾ, ਬੱਸ ਤੂੰ ਚੰਗੇ ਨੰਬਰ ਲਿਆਈਂ।" ਮੈਨੂੰ ਅੰਦਰੋਂ ਇਹ ਚੁਭਦਾ ਸੀ ਕਿ ਕਦੇ ਕੈਨੇਡਾ ਵਿੱਚ ਲੱਖਾਂ ਕਮਾਉਂਦਾ ਸੀ, ਅੱਜ ਕਿਰਾਏ ਦਾ ਮਕਾਨ ਵੀ ਮੁਸ਼ਕਲ ਨਾਲ ਚੱਲ ਰਿਹਾ ਹੈ। ਮੇਰੇ ਮਾਂ-ਪਿਓ ਹੁਣ ਇਕੱਲੇ ਰਹਿ ਗਏ ਸੀ। ਪਿੰਡ ਵਿੱਚ ਉਹਨਾਂ ਦੀ ਬਦਨਾਮੀ ਹੋ ਚੁੱਕੀ ਸੀ। ਉਹਨਾਂ ਨੇ ਮੈਨੂੰ ਫਿਰ ਤੋਂ ਬੁਲਾਇਆ, "ਪੁੱਤ, ਵਾਪਸ ਘਰ ਆ ਜਾ, ਸਭ ਫਿਰ ਤੋਂ ਪਹਿਲਾਂ ਵਰਗਾ ਕਰ ਲਵਾਂਗੇ।" ਤਾਂ ਮੈਂ ਕਿਹਾ, "ਤੁਸੀਂ ਪਹਿਲਾਂ ਵਰਗਾ ਕਰ ਦਿੱਤਾ ਸੀ, ਹੁਣ ਮੈਂ ਆਪਣੀ ਬੇਟੀ ਨੂੰ ਉਸ ਜਾਲ ਵਿੱਚ ਨਹੀਂ ਸੁੱਟ ਸਕਦਾ।" ਮੰਮੀ ਨੇ ਸਿਰ ਝੁਕਾ ਲਿਆ, "ਗਲਤੀਆਂ ਦੀ ਸਜ਼ਾ ਉਮਰ ਭਰ ਕੱਟਣੀ ਪੈਂਦੀ ਹੈ।" ਰਾਜਵੀਰ ਨੇ ਹੌਲੀ-ਹੌਲੀ ਸਕੂਲ ਦੇ ਬੱਚਿਆਂ ਨੂੰ ਪੜ੍ਹਾਉਂਦੇ-ਪੜ੍ਹਾਉਂਦੇ ਖੁਦ ਦਾ ਛੋਟਾ ਜਿਹਾ ਕੋਚਿੰਗ ਸੈਂਟਰ ਖੋਲ੍ਹਣ ਦੀ ਸੋਚੀ। ਉਸਦਾ ਹੌਸਲਾ ਦੇਖ ਕੇ ਮੈਨੂੰ ਵੀ ਨਵੀਂ ਉਮੀਦ ਮਿਲੀ। ਹੁਣ ਅਸੀਂ ਦੋਵੇਂ ਪਤੀ-ਪਤਨੀ ਇਕੱਠੇ ਬੈਠ ਕੇ ਘੰਟਿਆਂ ਤੱਕ ਸੈਂਟਰ ਦੀ ਯੋਜਨਾ ਬਣਾਉਂਦੇ। ਕਿਰਾਇਆ, ਕਿਤਾਬਾਂ, ਐਡਵਰਟਾਈਜ਼ਮੈਂਟ। ਇੱਕ ਟੁੱਟਿਆ ਘਰ ਹੁਣ ਨਵੇਂ ਸੁਪਨਿਆਂ ਵਿੱਚ ਸਜਣ ਲੱਗਿਆ। ਇੱਕ ਰਾਤ ਮੈਂ ਤੇ ਰਾਜਵੀਰ ਨੇ ਆਪਣੀ ਬੇਟੀ ਨੂੰ ਕੋਲ ਬਿਠਾ ਕੇ ਸੱਚਾਈ ਦੱਸੀ ਕਿ ਬੇਟਾ, ਜਦੋਂ ਤੂੰ ਪੈਦਾ ਹੋਈ ਸੀ ਤਾਂ ਪਾਪਾ ਬਹੁਤ ਦੂਰ ਸੀ, ਮੰਮੀ ਬਹੁਤ ਇਕੱਲੀ ਸੀ। ਕੁਝ ਲੋਕ ਸਾਨੂੰ ਅਲੱਗ ਕਰਨਾ ਚਾਹੁੰਦੇ ਸੀ, ਪਰ ਅਸੀਂ ਹਾਰ ਨਹੀਂ ਮੰਨੇ। ਬੇਟੀ ਨੇ ਆਪਣੀ ਮਾਂ ਦਾ ਚਿਹਰਾ ਫੜ ਕੇ ਕਿਹਾ, "ਮੈਂ ਹਮੇਸ਼ਾ ਮੰਮੀ-ਪਾਪਾ ਦੇ ਨਾਲ ਰਵਾਂਗੀ। ਕੋਈ ਵੀ ਮੈਨੂੰ ਤੁਹਾਡੇ ਤੋਂ ਅਲੱਗ ਨਹੀਂ ਕਰ ਸਕਦਾ।" ਉਸ ਦੀਆਂ ਨੰਨ੍ਹੀਆਂ ਅੱਖਾਂ ਵਿੱਚ ਹਿੰਮਤ ਸੀ। ਉਸਨੇ ਰਾਜਵੀਰ ਦੀਆਂ ਅੱਖਾਂ ਤੋਂ ਹੰਝੂ ਵੀ ਸਾਫ਼ ਕੀਤੇ। ਪਿੰਡ ਵਿੱਚ ਕੁਝ ਲੋਕ ਮੰਮੀ-ਪਾਪਾ ਨੂੰ ਹੁਣ ਵੀ ਤਾਅਨੇ ਦਿੰਦੇ ਸੀ ਕਿ ਕਿਤੋਂ ਦੇ ਨਹੀਂ ਰਹੇ, ਦੇਖੋ ਪੁੱਤ ਵੀ ਭੱਜ ਗਿਆ, ਬੁਢਾਪੇ ਵਿੱਚ ਨੱਕ ਵਢਾ ਲਿਆ। ਇਹ ਸੁਣ ਕੇ ਰਾਜਵੀਰ ਅੰਦਰੋਂ ਕੰਬ ਜਾਂਦੀ, ਪਰ ਉਹ ਹੁਣ ਟੁੱਟਦੀ ਨਹੀਂ ਸੀ, ਕਿਉਂਕਿ ਉਸਦਾ ਹੱਥ ਫੜਨ ਦੇ ਲਈ ਹੁਣ ਮੈਂ ਸੀ। ਲੋਕ ਬੋਲਦੇ ਰਹਿਣਗੇ, ਪਰ ਆਪਾਂ ਝੁਕਾਂਗੇ ਨਹੀਂ। ਕੋਚਿੰਗ ਸੈਂਟਰ ਖੋਲ੍ਹਣ ਦੇ ਲਈ ਮੈਂ ਬੈਂਕ ਤੋਂ ਲੋਨ ਮੰਗਿਆ, ਪਰ ਮੈਨੇਜਰ ਨੇ ਕਿਹਾ, "ਤੇਰੀ ਹਿਸਟਰੀ ਠੀਕ ਨਹੀਂ ਹੈ, ਕਰਜ਼ਾ ਵੱਧ ਰਿਹਾ ਹੈ, ਤੁਸੀਂ ਲੋਨ ਲੈਣ ਦੇ ਲਾਇਕ ਨਹੀਂ ਹੋ।" ਮੈਂ ਹਾਰ ਨਹੀਂ ਮੰਨੀ। ਮੈਂ ਆਪਣੇ ਦੋਸਤ ਦੇ ਕੋਲ ਗਿਆ, ਇੱਕ-ਇੱਕ ਪੈਸਾ ਜੋੜਿਆ, ਪੁਰਾਣੀ ਜੁਐਲਰੀ ਵੇਚ ਦਿੱਤੀ। ਰਾਜਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ, "ਇਹ ਮੇਰੀ ਮਾਂ ਦੀ ਨਿਸ਼ਾਨੀ ਸੀ।" ਮੈਂ ਕਿਹਾ, "ਇਹ ਹੁਣ ਸਾਡੀ ਬੇਟੀ ਦੀਆਂ ਖੁਸ਼ੀਆਂ ਦੀ ਨਿਸ਼ਾਨੀ ਬਣੇਗੀ।" ਸੈਂਟਰ ਖੁੱਲ੍ਹਿਆ। ਪਹਿਲੀ ਕਲਾਸ ਵਿੱਚ ਬੱਸ ਸੱਤ ਬੱਚੇ ਆਏ। ਰਾਜਵੀਰ ਨੂੰ ਲੱਗਿਆ, ਇੰਨੀ ਮਿਹਨਤ ਦਾ ਇਹੀ ਨਤੀਜਾ ਹੈ। ਫਿਰ ਮੈਂ ਕਿਹਾ, "ਸਿਰਫ਼ ਸੱਤ ਨਹੀਂ, 700 ਬੱਚੇ ਆਉਣਗੇ ਇੱਥੇ, ਤਾਂ ਤੂੰ ਲੱਗੀ ਰਹਿ।" ਰਾਜਵੀਰ ਇਸੇ ਵਿੱਚ ਮੈਨੂੰ ਕੈਨੇਡਾ ਤੋਂ ਫਿਰ ਆਫ਼ਰ ਆਇਆ, ਪਹਿਲਾਂ ਤੋਂ ਦੁੱਗਣੀ ਤਨਖ਼ਾਹ ਦਾ। ਇੱਕ ਰਾਤ ਮੈਂ ਰਾਜਵੀਰ ਨੂੰ ਪੁੱਛਿਆ, "ਕੀ ਕਰਾਂ ਰਾਜਵੀਰ, ਫਿਰ ਚਲਾ ਜਾਵਾਂ?" ਰਾਜਵੀਰ ਨੇ ਉਸਦਾ ਹੱਥ ਫੜ ਲਿਆ ਤੇ ਕਿਹਾ, "ਜੋ ਗਵਾਇਆ ਸੀ ਉਹ ਵਾਪਸ ਪਾਉਣਾ ਹੈ, ਪੈਸਾ ਨਹੀਂ, ਇੱਕ ਪੂਰਾ ਪਰਿਵਾਰ। ਜੇ ਤੂੰ ਫਿਰ ਤੋਂ ਚਲਾ ਗਿਆ ਤਾਂ ਮੈਂ ਫਿਰ ਤੋਂ ਗੁਆਚ ਜਾਵਾਂਗੀ।" ਮਨਦੀਪ ਨੇ ਉਸੇ ਰਾਤ ਨੂੰ ਈਮੇਲ ਭੇਜਿਆ, "Thank you, but no thank you.
6 ਮਹੀਨੇ ਵਿੱਚ ਸੈਂਟਰ ਵਿੱਚ 40 ਬੱਚੇ ਹੋ ਗਏ ਤੇ ਰਾਜਵੀਰ ਦੀ ਮਿਹਨਤ ਰੰਗ ਲਿਆਈ। ਲੋਕ ਕਹਿਣ ਲੱਗੇ, ਰਾਜਵੀਰ ਬਹੁਤ ਚੰਗਾ ਪੜ੍ਹਾਉਂਦੀ ਹੈ। ਮੈਂ ਆਪਣੀ ਬੇਟੀ ਦਾ ਨਾਮ ਸੈਂਟਰ ਵਿੱਚ ਲਿਖਾ ਦਿੱਤਾ। ਸਭ ਤੋਂ ਪਹਿਲਾਂ ਸਾਡੀ ਬੇਟੀ ਪੜ੍ਹੇਗੀ, ਉਸਨੂੰ ਹਰ ਉਹ ਸਪੋਰਟ ਮਿਲੇਗਾ ਜੋ ਸਾਨੂੰ ਕਦੇ ਨਹੀਂ ਮਿਲਿਆ। ਇੱਕ ਦਿਨ ਰਾਜਵੀਰ ਦੇ ਸੈਂਟਰ ਦੇ ਬਾਹਰ ਮੇਰੇ ਮਾਤਾ-ਪਿਤਾ ਖੜ੍ਹੇ ਮਿਲੇ। ਕਮਜ਼ੋਰ, ਬਿਮਾਰ, ਇਕੱਲੇ। ਰਾਜਵੀਰ ਨੇ ਉਹਨਾਂ ਨੂੰ ਦੇਖਿਆ, ਉਹ ਸਭ ਭੁੱਲ ਗਈ। ਫਿਰ ਮੈਂ ਉਹਨਾਂ ਨੂੰ ਅੰਦਰ ਬੁਲਾਇਆ, ਜੋ ਹੋ ਗਿਆ ਸੋ ਹੋ ਗਿਆ। ਹੁਣ ਅਸੀਂ ਤੁਹਾਨੂੰ ਨਫ਼ਰਤ ਨਹੀਂ ਕਰਦੇ। ਤੁਸੀਂ ਵੀ ਸਾਡੇ ਪਰਿਵਾਰ ਦਾ ਹਿੱਸਾ ਹੋ। ਸਾਲ ਬੀਤਦੇ ਗਏ। ਮੇਰੀ ਧੀ ਨੇ ਸਕੂਲ ਵਿੱਚੋਂ ਟੌਪ ਕੀਤਾ ਸੀ। ਉਸਦਾ ਨਾਮ ਅਖ਼ਬਾਰ ਵਿੱਚ ਆਇਆ। ਉਸਨੇ ਆਪਣੀ ਮਾਂ ਦੇ ਲਈ ਸਟੇਜ 'ਤੇ ਬੋਲਦੇ ਹੋਏ ਕਿਹਾ, ਅੱਜ ਮੈਂ ਜੋ ਵੀ ਹਾਂ, ਆਪਣੀ ਮੰਮੀ-ਪਾਪਾ ਦੀ ਵਜ੍ਹਾ ਨਾਲ ਹਾਂ। ਇਹਨਾਂ ਨੇ ਦੁਨੀਆ ਨਾਲ ਲੜ ਕੇ ਮੈਨੂੰ ਪਾਲਿਆ ਹੈ। ਪੂਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਅਸੀਂ ਦੋਵੇਂ ਇੱਕ ਦੂਜੇ ਨੂੰ ਦੇਖ ਕੇ ਹੱਸ ਪਏ। ਕਿੰਨਾ ਕੁਝ ਝੱਲਿਆ, ਪਰ ਹਾਰ ਨਹੀਂ ਮੰਨੀ। ਜੋ ਪਿੰਡ ਕਦੇ ਤਾਅਨੇ ਦਿੰਦਾ ਸੀ, ਉਹੀ ਲੋਕ ਹੁਣ ਸੈਂਟਰ ਦੀ ਤਾਰੀਫ਼ ਕਰਦੇ ਸੀ। ਧੀ ਦੀ ਕਾਮਯਾਬੀ ਨੇ ਰਿਸ਼ਤਿਆਂ ਦੀ ਕੜਵਾਹਟ ਧੋ ਦਿੱਤੀ। ਮੰਮੀ-ਪਾਪਾ ਨੇ ਵੀ ਆਪਣੀ ਗ਼ਲਤੀ ਦਿਲ ਤੋਂ ਮੰਨੀ। ਹੁਣ ਉਹ ਆਪਣੀ ਪੋਤੀ ਤੋਂ ਹੀ ਆਪਣੀ ਨਵੀਂ ਉਮੀਦ ਲਗਾਉਂਦੇ ਸੀ। ਇੱਕ ਰਾਤ ਰਾਜਵੀਰ ਨੇ ਕਿਹਾ, ਸਾਡੀ ਕਹਾਣੀ ਖ਼ਤਮ ਨਹੀਂ ਹੋਈ। ਸਾਡੀ ਧੀ ਵੱਡੀ ਹੋ ਕੇ ਬਹੁਤ ਕੁਝ ਕਰੇਗੀ। ਆਪਾਂ ਫਿਰ ਤੋਂ ਕਦੇ ਅਲੱਗ ਨਹੀਂ ਹੋਵਾਂਗੇ। ਤਾਂ ਮੈਂ ਕਿਹਾ, ਮੈਂ ਜੋ ਗਵਾਇਆ ਹੈ, ਉਹ ਵਾਪਸ ਪਾਇਆ ਹੈ। ਹੁਣ ਕਦੇ ਖੋਣ ਨਹੀਂ ਦੇਵਾਂਗਾ। ਮੈਂ, ਰਾਜਵੀਰ ਅਤੇ ਮੇਰੀ ਧੀ ਹੁਣ ਆਪਣੇ ਇੱਕ ਨਵੇਂ ਘਰ ਵਿੱਚ ਰਹਿੰਦੇ ਸੀ। ਸੈਂਟਰ ਹੁਣ ਸਕੂਲ ਵਿੱਚ ਬਦਲ ਚੁੱਕਿਆ ਸੀ। ਸੈਂਕੜੇ ਬੱਚੇ ਪੜ੍ਹਦੇ ਸਨ। ਹੁਣ ਸਾਰਿਆਂ ਨੂੰ ਮਿਲ ਕੇ ਜੋ ਰਿਸ਼ਤੇ ਦੀਆਂ ਜੜ੍ਹਾਂ ਫਿਰ ਤੋਂ ਸਿੰਜੀਆਂ, ਉਹ ਦਰੱਖ਼ਤ ਹੁਣ ਫਲ ਦੇ ਰਿਹਾ ਸੀ ਤੇ ਛਾਂ ਵੀ। ਇੱਕ ਰਾਤ ਮੈਨੂੰ ਪੁਰਾਣੇ ਸਾਮਾਨ ਵਿੱਚੋਂ ਇੱਕ ਛੋਟਾ ਜਿਹਾ ਪੁਰਾਣਾ ਲਿਫ਼ਾਫ਼ਾ ਮਿਲਿਆ। ਖੋਲ੍ਹਣ 'ਤੇ ਮੈਨੂੰ ਰਾਜਵੀਰ ਦਾ ਲਿਖਿਆ ਹੋਇਆ ਖ਼ਤ ਮਿਲਿਆ, ਜੋ ਉਸਨੇ ਉਸ ਵਕਤ ਲਿਖਿਆ ਸੀ ਜਦੋਂ ਉਸਨੂੰ ਘਰ ਤੋਂ ਕੱਢਣ ਦੀ ਤਿਆਰੀ ਚੱਲ ਰਹੀ ਹੋਵੇਗੀ। ਉਸ ਖ਼ਤ ਵਿੱਚ ਲਿਖਿਆ ਸੀ, ਮਨਦੀਪ, ਹੁਣ ਤੂੰ ਵਾਪਸ ਆਇਆ ਤੇ ਮੈਨੂੰ ਨਾ ਮਿਲਿਆ ਤਾਂ ਜਾਣ ਲਵੀਂ, ਮੈਂ ਕਦੇ ਹਾਰ ਨਹੀਂ ਮੰਨੀ ਸੀ। ਮੈਂ ਤੇਰੀ ਬੇਟੀ ਨੂੰ ਤੇਰੇ ਬਿਨਾਂ ਵੀ ਆਪਣੇ ਪੇਟ ਵਿੱਚ ਦਿਲ ਨਾਲ ਪਾਲਿਆ ਸੀ। ਜੇ ਕਦੇ ਮੈਨੂੰ ਕੁਝ ਹੋ ਜਾਵੇ ਤੇ ਸਾਡੀ ਧੀ ਤੇਰੇ ਕੋਲ ਪਹੁੰਚੇ ਤਾਂ ਉਸਨੂੰ ਕਹੀਂ, ਮੈਂ ਹਮੇਸ਼ਾ ਉਸਦੇ ਕੋਲ ਹਾਂ। ਬੇਸ਼ੱਕ ਹੀ ਕਿਤੇ ਨਾ ਦਿਸਾਂ। ਮੈਂ ਖ਼ਤ ਪੜ੍ਹਦੇ-ਪੜ੍ਹਦੇ ਰੋ ਪਿਆ। ਰਾਜਵੀਰ ਨੇ ਉਹ ਖ਼ਤ ਉਸਦੇ ਹੱਥਾਂ ਤੋਂ ਖੋਹ ਲਿਆ। ਦੋਵੇਂ ਰਾਤ ਭਰ ਇੱਕ ਦੂਜੇ ਨਾਲ ਲਿਪਟੇ ਰੋਂਦੇ ਰਹੇ। ਇੰਨਾ ਕੋਲ ਹੋ ਕੇ ਵੀ ਉਹ ਕਦੇ ਇੰਨੇ ਦੂਰ ਸੀ। ਕਹਿੰਦੇ ਹਨ, ਇਨਸਾਨ ਨੂੰ ਉਸਦੇ ਕਰਮਾਂ ਦੀ ਸਜ਼ਾ ਹਰ ਹਾਲ ਵਿੱਚ ਮਿਲਦੀ ਹੈ। ਤਾਂ ਫਿਰ ਮੇਰੇ ਮਾਂ-ਪਿਓ ਉਹ ਸਜ਼ਾ ਤੋਂ ਕਿਵੇਂ ਬਚ ਸਕਦੇ ਸੀ? ਮੇਰੀ ਮਾਂ ਹੁਣ ਬਿਸਤਰੇ ਤੋਂ ਉੱਠ ਵੀ ਨਹੀਂ ਸਕਦੀ ਸੀ। ਇੱਕ ਸ਼ਾਮ ਜਦੋਂ ਮੈਂ ਦਵਾਈ ਦੇਣ ਗਿਆ ਤਾਂ ਮਾਂ ਦਾ ਕੰਬਦਾ ਹੱਥ ਮੇਰੇ ਸਿਰ 'ਤੇ ਰੱਖਿਆ ਗਿਆ। ਪੁੱਤ, ਸਾਡੇ ਤੋਂ ਬਹੁਤ ਵੱਡੀ ਗ਼ਲਤੀ ਹੋ ਗਈ। ਤੈਨੂੰ ਰਾਜਵੀਰ ਤੋਂ ਅਲੱਗ ਕਰਕੇ ਅਸੀਂ ਬਹੁਤ ਗ਼ਲਤ ਕੀਤਾ। ਮਾਂ ਦੇ ਹੰਝੂ ਬਿਸਤਰੇ 'ਤੇ ਟਪਕ ਰਹੇ ਸੀ। ਮੈਂ ਉਸਦੇ ਸਿਰ 'ਤੇ ਹੱਥ ਫੇਰਦਾ ਰਿਹਾ। ਗ਼ਲਤੀ ਤੁਹਾਡੀ ਸੀ, ਪਰ ਹੁਣ ਤੁਸੀਂ ਮੇਰੀ ਮਾਂ ਹੋ ਤੇ ਰਾਜਵੀਰ ਵੀ ਤੁਹਾਨੂੰ ਆਪਣੀ ਮਾਂ ਹੀ ਮੰਨਦੀ ਹੈ। ਅੱਖਾਂ ਬੰਦ ਕਰਨ ਤੋਂ ਪਹਿਲਾਂ ਤੁਸੀਂ ਇਹ ਬੋਝ ਲਾਹ ਦਿਓ। ਰਾਜਵੀਰ ਨੂੰ ਤੁਸੀਂ ਆਪਣੀ ਬੇਟੀ ਮੰਨ ਲਿਓ।
ਮਾਂ ਨੇ ਕੰਬਦੇ ਬੁੱਲ੍ਹਾਂ ਨਾਲ ਕਿਹਾ, "ਰਾਜਵੀਰ ਬੇਟੀ।" ਇਹ ਸ਼ਬਦ ਸੁਣ ਕੇ ਮੈਨੂੰ ਲੱਗਿਆ ਜਿਵੇਂ ਮੇਰੇ ਅੰਦਰ ਦੀ ਸਾਰੀ ਕੜਵਾਹਟ ਦੂਰ ਹੋ ਗਈ। ਇੱਕ ਦਿਨ ਸਕੂਲ ਵਿੱਚ ਕਿਸੇ ਬੱਚੇ ਨੇ ਮੇਰੀ ਬੇਟੀ ਨੂੰ ਚਿੜਾਇਆ, "ਤੈਨੂੰ ਤਾਂ ਤੇਰੇ ਮੰਮੀ-ਪਾਪਾ ਛੱਡ ਕੇ ਭੱਜ ਗਏ ਸੀ, ਇਸ ਲਈ ਤੂੰ ਅਨਾਥ ਆਸ਼ਰਮ ਵਿੱਚ ਚਲੀ ਗਈ ਸੀ ਤੇ ਤੈਨੂੰ ਕਿਸੇ ਹੋਰ ਨੇ ਗੋਦ ਲੈ ਲਿਆ ਸੀ। ਦੇਖੀਂ, ਫਿਰ ਤੋਂ ਤੈਨੂੰ ਇਕੱਲਾ ਛੱਡ ਕੇ ਭੱਜ ਜਾਣਗੇ।" ਮੇਰੀ ਧੀ ਘਰ ਆ ਕੇ ਫੁੱਟ-ਫੁੱਟ ਕੇ ਰੋਈ, "ਮੰਮੀ-ਪਾਪਾ, ਕੀ ਤੁਸੀਂ ਮੈਨੂੰ ਫਿਰ ਤੋਂ ਛੱਡ ਦੇਵੋਗੇ? ਪਾਪਾ ਵੀ ਚਲੇ ਜਾਣਗੇ।" ਰਾਜਵੀਰ ਨੇ ਉਸ ਨੂੰ ਕੱਸ ਕੇ ਸੀਨੇ ਨਾਲ ਲਾਇਆ, "ਤੂੰ ਮੇਰੀ ਜਾਨ ਹੈ ਧੀਏ, ਮੈਂ ਤੈਨੂੰ ਕਦੇ ਨਹੀਂ ਛੱਡੂੰਗੀ।" ਜਿਸ ਨੂੰ ਕਦੇ ਸਭ ਨੇ ਛੱਡ ਦਿੱਤਾ ਸੀ, ਉਹ ਕਿਵੇਂ ਆਪਣੀ ਬੇਟੀ ਨੂੰ ਇਕੱਲਾ ਛੱਡ ਸਕਦੀ ਹੈ? ਮੈਂ ਬਾਹਰ ਖੜ੍ਹਾ ਹੋ ਕੇ ਸਭ ਸੁਣ ਰਿਹਾ ਸੀ। ਮੇਰਾ ਦਿਲ ਟੁਕੜੇ-ਟੁਕੜੇ ਹੋ ਗਿਆ ਸੀ। ਮੈਂ ਆਪਣੀ ਧੀ ਨੂੰ ਗੋਦੀ ਵਿੱਚ ਚੱਕਿਆ, "ਹੁਣ ਕੋਈ ਤੈਨੂੰ ਕੁਝ ਨਹੀਂ ਕਹੇਗਾ, ਮੇਰੀ ਬੱਚੀ, ਮੈਂ ਹਾਂ ਨਾ।" ਸੈਂਟਰ ਦੀ ਭੱਜ-ਦੌੜ, ਘਰ ਦੀਆਂ ਜ਼ਿੰਮੇਵਾਰੀਆਂ, ਮਾਂ-ਪਿਓ ਦੀ ਦੇਖਭਾਲ, ਰਾਜਵੀਰ ਫਿਰ ਤੋਂ ਬਿਮਾਰ ਰਹਿਣ ਲੱਗੀ। ਇੱਕ ਰਾਤ ਉਸ ਨੂੰ ਤੇਜ਼ ਬੁਖ਼ਾਰ ਹੋ ਗਿਆ। ਮੈਂ ਸਾਰੀ ਰਾਤ ਉਸ ਦੇ ਮੱਥੇ 'ਤੇ ਠੰਡੀਆਂ ਪੱਟੀਆਂ ਰੱਖੀਆਂ। ਰਾਜਵੀਰ ਬੁੜਬੁੜਾਉਂਦੇ ਹੋਏ ਬੱਸ ਇੱਕ ਹੀ ਨਾਮ ਲੈ ਰਹੀ ਸੀ, "ਬੇਟੀ।" ਮੈਂ ਉਸ ਦਾ ਹੱਥ ਫੜ ਕੇ ਰੱਖਿਆ, "ਕੁਝ ਨਹੀਂ ਹੋਵੇਗਾ ਤੈਨੂੰ, ਰਾਜਵੀਰ, ਮੈਂ ਤੈਨੂੰ ਫਿਰ ਤੋਂ ਟੁੱਟਣ ਨਹੀਂ ਦੇਵਾਂਗਾ।" ਰਾਜਵੀਰ ਦੇ ਸਿਰਹਾਣੇ ਬੇਟੀ ਨੇ ਆਪਣੀ ਕਾਪੀ ਤੋਂ ਇੱਕ ਪੰਨਾ ਪਾੜ ਕੇ ਰੱਖਿਆ। ਉਸ ਦੇ ਨੰਨ੍ਹੇ-ਨੰਨ੍ਹੇ ਹੱਥਾਂ ਨਾਲ ਲਿਖਿਆ ਸੀ, "ਮੰਮੀ, ਜਲਦੀ ਠੀਕ ਹੋ ਜਾਓ। ਮੈਨੂੰ ਤੁਹਾਡੇ ਬਿਨਾਂ ਨੀਂਦ ਨਹੀਂ ਆਉਂਦੀ।" ਰਾਜਵੀਰ ਨੇ ਸੁਬਹ ਉੱਠ ਕੇ ਉਹ ਪੰਨਾ ਦੇਖਿਆ। ਉਸਨੇ ਮੈਨੂੰ ਗਲੇ ਨਾਲ ਲਗਾ ਲਿਆ, "ਦੇਖ, ਆਪਾਂ ਜੋ ਗਵਾਉਂਦੇ ਹਾਂ, ਉਹ ਸਭ ਇਹੀ ਇੱਕ ਕਾਗਜ਼ ਵਾਪਸ ਕਰ ਦਿੰਦਾ ਹੈ। ਮੇਰੀ ਮਾਂ ਦੀ ਸਿਹਤ ਵਿਗੜ ਗਈ ਹੈ।" ਆਖ਼ਰੀ ਵਕਤ ਵਿੱਚ ਉਹਨਾਂ ਨੇ ਰਾਜਵੀਰ ਨੂੰ ਆਪਣੇ ਕੋਲ ਬੁਲਾਇਆ ਤੇ ਕਮਜ਼ੋਰ ਆਵਾਜ਼ ਵਿੱਚ ਬੋਲੀ, "ਰਾਜਵੀਰ, ਕੀ ਤੂੰ ਮੈਨੂੰ ਮਾਫ਼ ਕਰ ਸਕੇਂਗੀ? ਮੈਂ ਤੈਨੂੰ ਮਾਂ ਬਣ ਕੇ ਸੁੱਖ ਦੇਣ ਦੀ ਬਜਾਏ ਨਰਕ ਵਿੱਚ ਧੱਕ ਦਿੱਤਾ।" ਰਾਜਵੀਰ ਨੇ ਉਹਨਾਂ ਦਾ ਹੱਥ ਫੜਿਆ ਤੇ ਕਿਹਾ, "ਮੰਮੀ ਜੀ, ਬੀਤੀਆਂ ਗੱਲਾਂ ਨਾ ਸੋਚੋ। ਹੁਣ ਮਾਂ ਹੋ ਤੁਸੀਂ, ਮਾਂ ਤੋਂ ਕੋਈ ਹਿਸਾਬ ਨਹੀਂ ਲਿਆ ਜਾਂਦਾ।" ਮਾਂ ਨੇ ਆਪਣੀ ਪੋਤੀ ਦਾ ਹੱਥ ਫੜ ਕੇ ਕਿਹਾ, "ਕਦੇ ਕਿਸੇ ਨੂੰ ਨਾ ਛੱਡੀਂ, ਕੋਈ ਕਿਸੇ ਦਾ ਨਹੀਂ ਹੁੰਦਾ ਬਿਨਾਂ ਆਪਣਿਆਂ ਦੇ।" ਉਹ ਦਿਨ ਮਾਂ ਦੀ ਜ਼ਿੰਦਗੀ ਦਾ ਆਖ਼ਰੀ ਦਿਨ ਸੀ। ਮਾਂ ਨੂੰ ਮੋਢਾ ਦੇ ਕੇ ਮੈਂ ਤੇ ਰਾਜਵੀਰ ਨੇ ਇੱਕ ਨਵਾਂ ਵਾਅਦਾ ਕੀਤਾ। ਹੁਣ ਇਸ ਘਰ ਵਿੱਚ ਕੋਈ ਝੂਠ ਨਹੀਂ ਹੋਵੇਗਾ, ਸਿਰਫ਼ ਭਰੋਸਾ ਹੋਵੇਗਾ, ਸੱਚਾਈ ਹੋਵੇਗੀ। ਧੀ ਨੇ ਪਹਿਲੀ ਵਾਰ ਆਪਣੀ ਦਾਦੀ ਦੀ ਤਸਵੀਰ 'ਤੇ ਫੁੱਲ ਚੜ੍ਹਾਏ, "ਦਾਦੀ, ਹੁਣ ਤੁਸੀਂ ਆਰਾਮ ਕਰੋ, ਮੈਂ ਆਪਣੀ ਰਾਜਵੀਰ ਮੰਮੀ ਦਾ ਖ਼ਿਆਲ ਰੱਖੂੰਗੀ।" ਇੱਕ ਰਾਤ ਧੀ ਨੇ ਆਪਣੇ ਕਮਰੇ ਵਿੱਚ ਕੰਧ 'ਤੇ ਪੋਸਟਰ ਚਿਪਕਾਇਆ, "ਜਦੋਂ ਵੱਡੀ ਹੋ ਜਾਊਂਗੀ ਤਾਂ ਮੰਮੀ-ਪਾਪਾ ਦੇ ਲਈ ਵੱਡਾ ਸਕੂਲ ਖੋਲ੍ਹ ਦੇਊਂਗੀ।" ਰਾਜਵੀਰ ਨੇ ਉਹ ਪੜ੍ਹਿਆ ਤਾਂ ਉਸ ਦੀਆਂ ਅੱਖਾਂ ਵਿੱਚ ਫਿਰ ਹੰਝੂ ਆ ਗਏ। ਪਰ ਇਸ ਵਾਰ ਉਹ ਹੰਝੂ ਤਕਲੀਫ਼ ਦੇ ਨਹੀਂ, ਉਮੀਦ ਦੇ ਸੀ। ਹੁਣ ਉਹ ਛੋਟਾ ਜਿਹਾ ਟੁੱਟਿਆ ਪਰਿਵਾਰ ਫਿਰ ਤੋਂ ਵੱਡਾ ਬਣ ਗਿਆ। ਕੋਈ ਮਹਿਲ ਨਹੀਂ ਸੀ, ਕੋਈ ਕੈਨੇਡਾ ਦੀ ਚਕਾਚੌਂਧ ਨਹੀਂ ਸੀ, ਬੱਸ ਇੱਕ ਸਕੂਨ ਸੀ: ਕੋਈ ਕਿਸੇ ਨੂੰ ਛੱਡ ਕੇ ਨਹੀਂ ਜਾਵੇਗਾ। ਰਾਜਵੀਰ ਨੇ ਇੱਕ ਦਿਨ ਮੈਨੂੰ ਕਿਹਾ, "ਸਾਡੀ ਕਹਾਣੀ ਲੋਕਾਂ ਨੂੰ ਸੁਣਾਉਣੀ ਚਾਹੀਦੀ ਹੈ, ਤਾਂ ਕਿ ਕੋਈ ਹੋਰ ਰਾਜਵੀਰ ਇਕੱਲੀ ਨਾ ਰਹਿ ਜਾਵੇ ਤੇ ਕੋਈ ਹੋਰ ਬੱਚਾ ਮਾਂ-ਪਿਓ ਤੋਂ ਦੂਰ ਨਾ ਹੋਵੇ।"
ਮੈਂ ਉਸਦਾ ਹੱਥ ਫੜਿਆ। ਇਹ ਕਹਾਣੀ ਸਾਡੇ ਹੰਝੂਆਂ ਨਾਲ ਲਿਖੀ ਗਈ ਹੈ। ਜੋ ਇਸ ਨੂੰ ਪੜ੍ਹੇਗਾ, ਉਸ ਨੂੰ ਵੀ ਰਿਸ਼ਤਿਆਂ ਦੀ ਕੀਮਤ ਸਮਝ ਆਵੇਗੀ। ਇਸ ਕਹਾਣੀ ਵਿੱਚ ਸਿਰਫ਼ ਇੱਕ ਪਰਿਵਾਰ ਦਾ ਦਰਦ ਨਹੀਂ, ਇਸ ਵਿੱਚ ਹਰ ਉਸ ਰਿਸ਼ਤੇ ਦੀ ਸੱਚਾਈ ਹੈ ਜੋ ਮੋਹ, ਲਾਲਚ ਤੇ ਝੂਠ ਦੇ ਜਾਲ ਵਿੱਚ ਟੁੱਟ ਜਾਂਦੇ ਹਨ। ਇਹ ਕਹਾਣੀ ਕਹਿੰਦੀ ਹੈ ਕਿ ਕੋਈ ਵੀ ਰਿਸ਼ਤਾ ਪਰਫੈਕਟ ਨਹੀਂ ਹੁੰਦਾ, ਪਰ ਜੇ ਪਿਆਰ ਤੇ ਮਾਫ਼ੀ ਹੋਵੇ ਤਾਂ ਹਰ ਰਿਸ਼ਤਾ ਨਵਾਂ ਜਨਮ ਲੈ ਸਕਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।